ਪੰਥਕ ਸਿਆਸਤ ਕਿੱਧਰ ਨੂੰ ਜਾ ਰਹੀ ਆ?
ਇੱਕ ਵਾਰ ਫਿਰ ਪੰਜ ਮੈਂਬਰੀ ਕਮੇਟੀ ਇਹ ਪ੍ਰਗਟਾਵਾ ਕਰਨ ਚ ਕਾਮਯਾਬ ਹੋਈ ਹੈ ਕਿ ਸੰਗਤ ਆਪ ਮੁਹਾਰੇ ਆ ਰਹੀ ਆ। ਦੇਖੋ, ਅਸੀਂ ਸਮਾਣੇ ਚ ਇਕੱਠ ਰੱਖਿਆ ਤੇ ਵੱਡੀ ਗਿਣਤੀ ਚ ਸੰਗਤ ਆਈ ਆ, ਮੈਂਬਰਸ਼ਿਪ ਲੈ ਰਹੀ ਆ।
ਗੁਰਪ੍ਰਤਾਪ ਵਡਾਲਾ ਹੋਣੀ ਕਹਿੰਦੇ ਨੇ ਕਿ ਸਾਨੂੰ ਅਹੁਦਿਆਂ ਦੀ ਭੁੱਖ ਨਹੀਂ, ਅਸੀਂ ਜਿਹੜਾ ਸਾਨੂੰ ਹੁਕਮ ਲਾਇਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਅਸੀਂ ਉਸ ਅਨੁਸਾਰ ਕੰਮ ਕਰ ਰਹੇ ਹਾਂ।
ਇਹ ਜਿਹੜੇ ਪੰਜ ਮੈਂਬਰ ਨੇ ਨਾ, ਇਹ ਸਿੱਧੇ ਰੂਪ ਦੇ ਵਿੱਚ ਕਿਸੇ ਤਰ੍ਹਾਂ ਦੇ ਮਸਲੇ 'ਚ ਘਿਰੇ ਹੋਏ ਨਹੀਂ ਹੈਗੇ।
ਹੂੰ
akali dal ਪਹਿਲਾਂ ਇਦਾਂ ਨਹੀਂ ਸੀ, ਇੱਕ ਪਰਿਵਾਰ ਦੀ ਜਗੀਰ ਨਹੀਂ ਸੀ, ਇੱਕ ਵਿਅਕਤੀ ਦੀ ਜਗੀਰ ਨਹੀਂ ਸੀ, ਇੱਕ ਵਿਅਕਤੀ ਦੇ ਗੁਣਗਾਨ ਨਹੀਂ ਹੁੰਦਾ ਸੀ ਕਿ ਬਾਦਲ ਸਾਹਿਬ ਦੇ ਰਾਜ 'ਚ ਵਿਕਾਸ ਹੋਇਆ, ਬਾਦਲ ਨਹੀਂ ਕੀਤਾ।
ਹੂੰ ਹੂੰ ਜੀ ਹੂੰ ਜੀ
ਠੀਕ ਹੈ, ਬਾਦਲ ਉਹਨਾਂ ਨੇ ਆਪਣਾ ਯੋਗਦਾਨ ਨਿਭਾਇਆ ਤੇ ਬਾਕੀਆਂ ਨੇ ਵੀ ਯੋਗਦਾਨ ਹੋਊਗਾ ਫਿਰ।
ਹੂੰ ਤਖਤਾਂ ਦੇ ਜਿਹੜੇ ਜਥੇਦਾਰ ਸੇਵਾ ਮੁਕਤ ਕੀਤੇ ਗਏ ਨੇ, ਉਹਨਾਂ ਨੂੰ ਸੇਵਾ ਮੁਕਤ ਕਰਨ ਲਈ ਜਿਹੜੇ ਮਤੇ ਪਾਏ ਗਏ ਉਹ ਮਤੇ ਰੱਦ ਕੀਤੇ ਜਾਣੇ।
ਨਿਹੰਗ ਜਥੇਬੰਦੀਆਂ ਵੀ, ਸੰਤ ਸਮਾਜ ਵੀ, ਹੈ ਨਾ, ਸਿੱਖ ਬੁੱਧੀਜੀਵੀ ਸੰਗਠਨ ਵੀ ਜਾਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਵੀ ਇਹ ਗੱਲ ਅਜੇ ਵੀ ਤੁਰ ਰਹੀ।
ਸੰਗਤ ਤੋਂ ਵੀ ਸੁਝਾਅ ਲਏ ਜਾਣੇ ਨੇ ਕਿ ਕਿਸ ਤਰੀਕੇ ਦਾ ਵਿਧੀ ਵਿਧਾਨ ਬਣਾਇਆ ਜਾਵੇ ਜਥੇਦਾਰਾਂ ਦੀ ਨਿਯੁਕਤੀ ਦੇ ਲਈ ਜਾਂ ਸੇਵਾ ਮੁਕਤੀ ਦੇ ਲਈ।
ਜੋ ਵਿਧੀ ਵਿਧਾਨ ਹੋਵੇ ਉਹ ਸੰਗਤ ਦੀ ਪ੍ਰਵਾਨਤਾ ਨਾਲ ਲਵਾਂਗੇ, ਉਹਨਾਂ ਦੀ ਸੁਝਾਅ ਨਾਲ ਲਵਾਂਗੇ।
ਸਤਿ ਸ਼੍ਰੀ ਅਕਾਲ, NRI TV ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਸੁਖਮਨ ਚੀਮਾ ਸਵਾਗਤ ਕਰਦਾ। ਖਾਸ ਪ੍ਰੋਗਰਾਮ ਜਾਣੋ ਅਸਲ ਸੱਚ ਲੈ ਕੇ ਇੱਕ ਵਾਰ ਫਿਰ ਤੋਂ ਹਾਜ਼ਰ ਹਾਂ, ਜਿਸ ਦੇ ਵਿੱਚ ਕਿ ਦਿਨ ਭਰ ਦੀਆਂ ਕੁਝ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਦੇ ਹਾਂ। ਅੱਜ ਸ਼੍ਰੋਮਣੀ akali dal ਜੋ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਅਗਵਾਈ ਦੇ ਵਿੱਚ ਧੜਾ, ਉਹਨਾਂ ਦੇ ਵੱਲੋਂ ਇਹ ਗੱਲ ਆਖੀ ਗਈ ਸੀ ਕਿ 31 ਮਾਰਚ ਸ਼ਾਮ 5 ਵਜੇ ਤੱਕ ਜਿਸ ਵੀ ਕਿਸੇ ਨੇ akali dal ਦੇ ਵਿੱਚ ਉਹਨਾਂ ਦੇ ਧੜੇ ਦੇ ਵਿੱਚ ਭਰਤੀ ਹੋਣਾ ਤਾਂ ਉਹਨਾਂ ਦੇ ਕੋਲ ਆਖਰੀ ਸਮਾਂ ਹੋਵੇਗਾ। ਤੇ ਉਧਰਲੇ ਪਾਸੇ ਜਿਹੜਾ ਸ੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਜਿਹੜੀ ਪੰਜ ਮੈਂਬਰੀ ਕਮੇਟੀ ਬਣਾਈ ਜਾਂਦੀ ਆ, ਉਹਨਾਂ ਦੇ ਵੱਲੋਂ ਅੱਜ ਪਟਿਆਲੇ ਦੇ ਵਿੱਚ ਵੱਡਾ ਪੰਥਕ ਇਕੱਠ ਕਰਕੇ ਸਮਾਣੇ ਦੇ ਵਿੱਚ ਜਿਹੜਾ ਅੱਗੇ ਭਰਤੀ ਮੁਹਿੰਮ ਦਾ ਆਗਾਜ਼ ਪਟਿਆਲੇ ਜ਼ਿਲ੍ਹੇ ਦੇ ਵਿੱਚ ਕੀਤਾ ਜਾਂਦਾ। ਤੇ ਉਸੇ ਪਾਸੇ ਪੰਥਕ ਸਿਆਸਤ ਦੇ ਵਿੱਚ ਇਹ ਵੀ ਖਬਰ ਆ ਕਿ SGPC ਦੇ ਵੱਲੋਂ ਇਹ ਗੱਲ ਆਖੀ ਗਈ ਆ ਕਿ ਜਿਹੜਾ ਨਵੇਂ ਜਥੇਦਾਰ ਲਗਾਉਣ ਦੇ ਲਈ ਜਾਂ ਉਹਨਾਂ ਨੂੰ ਸੇਵਾ ਮੁਕਤ ਕਰਨ ਦੇ ਲਈ ਜੋ ਵਿਧੀ ਵਿਧਾਨ ਬਣਾਇਆ ਜਾਣਾ, ਉਸ ਦੇ ਲਈ ਸੰਗਤ ਤੋਂ ਜਿਹੜੇ ਹੁਣ ਸੁਝਾਅ ਨੇ ਉਹ ਲਏ ਜਾਣੇ ਨੇ। ਤੇ ਉਧਰਲੇ ਪਾਸੇ ਕਿਸਾਨਾਂ ਦਾ ਅੱਜ ਧਰਨਾ ਸੀ, ਕੱਲ ਨੂੰ 1 ਅਪ੍ਰੈਲ ਦਾ ਦਿਨ ਆ, ਜੋ ਸਰਕਾਰ ਦਾਅਵਾ ਕਰ ਰਹੀ ਹੈ ਕਿ ਅਸੀਂ ਜਿਹੜਾ ਕਣਕ ਦੀ ਖਰੀਦ ਦੇ ਲਈ ਸਾਰੇ ਪ੍ਰਬੰਧ ਮੁਕੰਮਲ ਕਰ ਰਹੇ ਨੇ। ਤਾਂ ਇਹਨਾਂ ਕੁਝ ਕੁ ਖਾਸ ਖਬਰਾਂ ਦੇ ਉੱਪਰ ਵਿਚਾਰ ਚਰਚਾ ਕਰਾਂਗੇ। ਸਾਡੇ ਨਾਲ ਸੀਨੀਅਰ ਪੱਤਰਕਾਰ ਦੀਪਕ ਸ਼ਰਮਾ ਚਨਾਥਲ ਜੀ ਜੁੜ ਚੁੱਕੇ ਨੇ, ਪਹਿਲਾਂ ਸਵਾਗਤ ਕਰਦੇ ਹਾਂ। ਸਰ ਸਤਿ ਸ਼੍ਰੀ ਅਕਾਲ ਜੀ, ਬਹੁਤ ਬਹੁਤ ਸਵਾਗਤ ਹੈ ਜੀ।
ਸਤਿ ਸ਼੍ਰੀ ਅਕਾਲ ਚੀਮਾ ਜੀ, ਸਾਰੇ ਦਰਸ਼ਕਾਂ ਨੂੰ, ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਜੀ ਤਾਂ ਸਰ, ਕਿਸ ਤਰੀਕੇ ਦੇਖ ਰਹੇ ਹੋ ਪੰਥਕ ਸਿਆਸਤ ਕਿੱਧਰ ਨੂੰ ਜਾ ਰਹੀ ਆ? ਇੱਕ ਧੜੇ ਨੇ ਅੱਜ ਪਟਿਆਲੇ ਦੇ ਵਿੱਚ, ਉਹ ਧੜਾ ਨਹੀਂ ਕਹਾਂਗੇ, ਉਹ ਅਕਾਲ ਤਖਤ ਸਾਹਿਬ ਤੋਂ ਬਣਾਈ ਗਈ ਕਮੇਟੀ ਆ, ਉਹਨਾਂ ਨੇ ਅੱਜ ਪਟਿਆਲੇ ਦੇ ਵਿੱਚ ਪੰਥਕ ਇੱਕ ਵੱਡਾ ਇਕੱਠ ਕਰਕੇ ਅੱਗੇ ਨੂੰ ਜਿਹੜੀ ਭਰਤੀ ਮੁਹਿੰਮ ਦਾ ਆਗਾਜ਼ ਕੀਤਾ ਤੇ ਉਧਰਲੇ ਪਾਸੇ ਅੱਜ ਬਲਵਿੰਦਰ ਸਿੰਘ ਭੂੰਦੜ ਉਹਨਾਂ ਦੀ ਜਿਹੜੀ ਅਗਵਾਈ ਦੇ ਵਿੱਚ ਜਿੰਨੇ ਵੀ ਲੋਕ ਚੱਲ ਰਹੇ, ਲੀਡਰ ਚੱਲ ਰਹੇ ਨੇ, ਉਹਨਾਂ ਦਾ ਅੱਜ ਅਖੀਰਲਾ ਦਿਨ ਸੀ ਭਰਤੀ ਦਾ।
ਹਾਂ ਬਿਲਕੁਲ ਜੀ, ਅੱਜ ਇੱਕ ਵਾਰ ਫਿਰ ਪੰਜ ਮੈਂਬਰੀ ਕਮੇਟੀ ਇਹ ਪ੍ਰਗਟਾਵਾ ਕਰਨ ਚ ਕਾਮਯਾਬ ਹੋਈ ਹੈ ਕਿ ਸੰਗਤ ਆਪ ਮੁਹਾਰੇ ਆ ਰਹੀ ਆ। ਦੇਖੋ, ਅਸੀਂ ਸਮਾਣੇ ਚ ਇਕੱਠ ਰੱਖਿਆ ਤੇ ਵੱਡੀ ਗਿਣਤੀ ਚ ਸੰਗਤ ਆਈ ਆ, ਮੈਂਬਰਸ਼ਿਪ ਲੈ ਰਹੀ ਆ। ਸੋ ਉਹ ਬਾਰ-ਬਾਰ ਇਸ ਗੱਲ ਨੂੰ ਪ੍ਰਚਾਰਦੇ ਵੀ ਨੇ ਕਿ ਦੇਖੋ, ਅਸੀਂ ਤਾਂ ਪੰਜ ਮੈਂਬਰੀ ਕਮੇਟੀ ਦੇ ਨਾਤੇ ਆਪਣੀ ਸਿਰਫ ਸੇਵਾ ਨਿਭਾ ਰਹੇ ਹਾਂ, ਡਿਊਟੀ ਨਿਭਾ ਰਹੇ ਹਾਂ, ਸਾਨੂੰ ਤਾਂ ਅਕਾਲ ਤਖਤ ਸਾਹਿਬ ਤੋਂ ਸੇਵਾ ਮਿਲੀ ਆ।
ਜੀ ਜੀ।
ਅਸੀਂ ਆਪਣੇ ਆਪ ਨੂੰ ਨਾ ਪੇਸ਼ ਕਰਨਾ ਹੈ, ਨਾ ਲੀਡਰ ਬਣਨਾ ਹੈ, ਅਸੀਂ ਤਾਂ ਆਪਣਾ ਡੈਲੀਗੇਟ ਇਕੱਠੇ ਕਰਕੇ, ਮੈਂਬਰ ਕਰਕੇ ਸਾਹਮਣੇ ਰੱਖ ਦਿੰਦੇ, ਉਹ 'ਚੋਂ ਅਸੀਂ ਡੈਲੀਗੇਟ ਆਪਣਾ ਪ੍ਰਧਾਨ ਚੁਣਨ, ਆਪਣੀ ਟੀਮ ਚੁਣਨ, ਅੱਗੇ ਵਧਣ। ਸੋ ਇੱਕ ਤਰ੍ਹਾਂ ਨਾਲ ਇਸ ਪ੍ਰਕਿਰਿਆ ਤਹਿਤ ਜਦੋਂ ਅੱਗੇ ਵਧਣ, ਉਹਨਾਂ ਨੂੰ ਹੁੰਗਾਰਾ ਮਿਲ ਰਿਹਾ।
ਜੀ।
ਇਸ ਹੁੰਗਾਰੇ ਨੇ ਕਿਤੇ ਨਾ ਕਿਤੇ ਬਾਦਲ ਧਿਰ ਨੂੰ ਫਿਕਰ 'ਚ ਜ਼ਰੂਰ ਪਾਇਆ ਹੋਇਆ, ਚਿੰਤਾ 'ਚ ਜ਼ਰੂਰ ਪਾਇਆ ਹੋਇਆ।
ਬਿਲਕੁਲ।
ਪਰ ਦੂਸਰੇ ਪਾਸੇ ਬਾਦਲ ਧਿਰ ਦਮ ਭਰਦਾ ਰਿਹਾ ਕਿ ਸਾਡੇ ਕੋਲ ਅਸੀਂ ਜੀ 25 ਲੱਖ ਮੈਂਬਰਸ਼ਿਪ ਕਰ ਲਈ, ਸਾਡੇ ਕੋਲ ਪਰਚੀਆਂ ਥੁੜ ਗਈਆਂ, ਸਾਨੂੰ ਹੋਰ ਛਪਾਉਣੀਆਂ ਪੈ ਗਈਆਂ, ਹੱਥੋਂ ਹੱਥ ਚਲੀਆਂ ਗਈਆਂ। ਪਰ ਮੈਨੂੰ ਯਾਦ ਹੈ ਕਿ 28 ਫਰਵਰੀ ਆਖਰੀ ਦਿਨ ਸੀ, 1 ਮਾਰਚ ਨੂੰ ਤਾਂ ਬਾਦਲ ਧਿਰ ਨੇ ਆਪਣਾ ਨਵਾਂ ਪ੍ਰਧਾਨ ਚੁਣ ਲੈਣਾ ਸੀ ਤੇ ਅੱਜ ਆਪਾਂ ਗੱਲ ਕਰ ਰਹੇ ਹਾਂ 31 ਮਾਰਚ ਨੂੰ, ਤੇ ਆਪਾਂ ਤਰੀਕ ਵਧਾ ਲਈ ਜੀ, ਸਮਾਂ ਵਧਾ ਲਿਆ ਜੀ, ਕਾਪੀਆਂ ਵਾਪਸ ਨਹੀਂ ਅਜੇ ਆਈਆਂ ਜੀ।
ਜੀ। ਜੀ।
ਤੇ ਲੰਘੇ 2 ਦਿਨ ਪਹਿਲਾਂ ਵੀ ਭੁੰਦੜ ਸਾਹਿਬ ਏਕਤਾ ਦੀ ਗੱਲ ਕਰਦਿਆਂ ਹੋਇਆਂ ਹਾਕ ਮਾਰ ਰਹੇ ਸੀ ਪੰਜ ਮੈਂਬਰੀ ਕਮੇਟੀ ਦੇ ਨੁਮਾਇੰਦੇ ਨੂੰ ਕਿ ਆ ਜਾਓ, ਕਾਪੀਆਂ ਲੈਣੀਆਂ ਲੈ ਜਾਓ, ਦਰਵਾਜ਼ੇ ਖੁੱਲੇ ਨੇ।
ਜੀ।
ਅੱਜ ਇੱਕ ਅਜਿਹੀ ਹਾਕ giani raghbir singh ਵੀ ਮਾਰਦੇ ਨਜ਼ਰ ਆਏ ਜਦੋਂ ਨਿਹੰਗ ਜਥੇਬੰਦੀਆਂ ਦੇ ਸਟੇਜ ਤੇ ਸੀਗੇ, ਉਹ ਵੀ ਉਹਨਾਂ ਨੇ ਵੀ ਏਕੇ ਦੀ ਗੱਲ ਫੇਰ ਕੀਤੀ ਹੈ।
ਜੀ।
ਹੁਣ ਇਹ ਸਾਰੇ ਪਹਿਲੂ ਦੇ ਬਾਵਜੂਦ ਵੀ ਏਕੇ ਦੀਆਂ ਗੱਲਾਂ ਵੀ ਤੁਰੀਆਂ, ਮੀਟਿੰਗ ਵੀ ਹੋਏ, ਆਪਸ 'ਚ ਰਾਬਤਾ ਵੀ ਹੋਇਆ, ਪਰ ਹੁਣ ਇਹ ਫਿਲਹਾਲ ਸਪਸ਼ਟ ਹੈ ਕਿ ਹੁਣ ਪੰਜ ਮੈਂਬਰੀ ਕਮੇਟੀ ਤਾਂ ਕਿਸੇ ਏਕੇ 'ਚ ਜਾਣ ਵਾਲੀ ਨਹੀਂ।
ਜੀ।
ਉਹ ਕਹਿੰਦੇ ਵੀ ਏਕਾ ਜੇ ਕਰਨਾ ਰਾਜਨੀਤਿਕ ਧਿਰਾਂ ਨੇ, ਰਾਜਨੀਤਿਕ ਲੀਡਰਾਂ ਨੇ ਕਰਨਾ ਹੈ, ਅਸੀਂ ਤਾਂ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੀ ਤਾਮੀਲ ਕਰ ਰਹੇ ਹਾਂ, ਅਸੀਂ ਤਾਂ ਉਹਦੇ ਅਨੁਸਾਰ ਚੱਲ ਰਹੇ ਹਾਂ, ਸਾਡਾ ਤਾਂ ਆਪਣਾ ਡਿਊਟੀ ਬਜਾਉਣਾ ਫਰਜ਼ ਆ, ਅਸੀਂ ਉਹ ਨਿਭਾ ਰਹੇ ਹਾਂ।
ਜੀ। ਜੀ।
ਸੋ ਇਸ ਲਈ ਇੱਥੇ ਆਏ ਹਾਂ ਜੀ। ਪਹਿਲਾਂ ਉਹ ਚਾਹੇ ਮਲੇਰਕੋਟਲੇ ਗਏ, ਚਾਹੇ ਜਲੰਧਰ ਗਏ, ਚਾਹੇ ਮੋਗੇ ਗਏ, ਜਿੱਥੇ ਵੀ ਉਹ ਗਏ ਉਹਨਾਂ ਨੂੰ ਭਰਵਾਂ ਇਕੱਠ ਮਿਲਿਆ। ਇਹਦੇ ਵਿੱਚ ਕੋਈ ਦੋ ਰਾਏ ਨਹੀਂ ਚੀਮਾ ਜੀ ਕਿ ਕਿਤੇ ਨਾ ਕਿਤੇ ਸੁਧਾਰ ਲਹਿਰ ਵਾਲੀਆਂ ਧਿਰਾਂ ਵੀ ਮੈਨੇਜ ਕਰ ਰਹੀਆਂ ਨੇ ਕੁਝ, ਉਹ ਵੀ ਇੱਧਰ ਰੋਲ ਨਿਭਾ ਰਹੀਆਂ, ਕਿਉਂਕਿ ਉਹ ਵੀ ਪਲੇਟਫਾਰਮ ਲੱਭਦੀਆਂ ਫਿਰਦੀਆਂ, ਉਹਨਾਂ ਨੂੰ ਵੀ ਕੋਈ ਥੜਾ ਲੈ ਦੇ ਕੇ ਚੜਨ ਨੂੰ ਨਹੀਂ ਬਚਿਆ ਹੁਣ।
ਜੀ। ਬਿਲਕੁਲ।
ਸੋ ਪ੍ਰਵਾਨ ਉਹ ਵੀ ਲੋਕਾਂ 'ਚ ਨਹੀਂ ਹੈਗੇ। 2 ਤਰੀਕ ਨੂੰ ਉਹਨਾਂ ਨੂੰ ਵੀ ਉਸੇ ਕਤਾਰ 'ਚ ਖੜਾਇਆ ਸੀ ਜਿਸ ਕਤਾਰ 'ਚ ਸੁਖਬੀਰ ਬਾਦਲ ਜਾਂ ਉਹਦੇ ਸਮਰਥਕ ਖੜਾਏ ਸੀ।
ਜੀ ਜੀ।
ਪਰ ਫਿਰ ਵੀ ਉਹ ਹਾਂ, ਜੇਕਰ ਉਹਨਾਂ ਨੂੰ ਇਹ ਲੱਗਦਾ, ਮਤਲਬ ਕਿ ਕਈ ਵਾਰ ਬੰਦੇ ਨੂੰ ਫਿਰ ਇਹ ਲੱਗਣ ਪੈਂਦਾ ਕਿ ਅਸੀਂ ਕਰਾ ਰਹੇ ਹਾਂ ਸਾਰਾ ਕੁਝ। ਜੇ ਮੰਨ ਲਓ ਅੱਜ ਰਖੜਾ ਪਰਿਵਾਰ ਸੋਚੇ, ਚੰਦੂ ਮਾਜਰੇ ਸੋਚਣ ਕਿ ਅਸੀਂ ਕਰਾਤਾ ਇਕੱਠ, ਕਿ ਭਾਈ ਜੇ ਇਕੱਠ ਤੁਸੀਂ ਕਰਾਏ ਹੁੰਦੇ ਫਿਰ ਚੋਣਾਂ ਵੀ ਤੁਸੀਂ ਜਿਤਾ ਲੈਂਦੇ।
ਜੀ।
ਚੋਣਾਂ ਦਾ ਤੁਸੀਂ ਵੀ ਲੜੇ ਹੋ, ਤੁਹਾਡਾ ਟੱਬਰ ਵੀ ਲੜੇ ਨੇ, ਤੁਹਾਡੇ ਰਿਸ਼ਤੇਦਾਰ ਵੀ ਲੜੇ ਨੇ, ਤੁਹਾਡੀ ਪਾਰਟੀ ਵੀ, ਤੁਹਾਡਾ ਧੜਾ ਵੀ ਲੜਿਆ।
ਜੀ
ਜੇ ਅੰਦਰ ਰਹਿੰਦਿਆਂ ਵੀ ਤੁਸੀਂ ਧੜਾ ਹੀ ਸੀ ਮੰਨ ਲਓ, ਜੇ ਬਾਦਲ ਦੇ ਧਿਰ 'ਚ ਰਹਿੰਦਿਆਂ ਵੀ ਤਾਂ ਵੀ ਤੁਸੀਂ ਵੀ ਲੜੇ ਹੋ।
ਜੀ ਜੀ। ਹੂੰ।
ਸੋ ਇਸ ਮੌਕੇ ਜੇ ਕਿਸੇ ਦਾ ਮਨ ਕਰਦਾ ਹੈ ਇਸ ਤਰ੍ਹਾਂ ਸੰਗਤ ਚ ਆਉਣ ਨੂੰ, ਤਾਂ ਇਹਦਾ ਮਤਲਬ ਅਕਾਲ ਤਖਤ ਸਾਹਿਬ ਦੇ ਹੁਕਮਾਂ ਦੇ ਅਨੁਸਾਰ ਆ ਰਿਹਾ ਉਹ ਵੀ।
ਜੀ।
ਤੇ ਇੱਕ ਚੀਜ਼ ਚੰਗੀ ਹੈ ਕਿ ਪੰਜ ਮੈਂਬਰੀ ਕਮੇਟੀ ਆਪੇ ਮਾਈਕ ਸੰਭਾਲਦੀ, ਆਪੇ ਸਟੇਜ ਸੰਭਾਲਦੀ ਹੈ, ਸਿੱਧੇ ਰੂਪ 'ਚ ਕਿਸੇ ਨੂੰ ਮਾਈਕ ਨਹੀਂ ਦਿੰਦੀ।
ਹੂੰ। ਜੀ। ਹੂੰ।
ਹਾਂ, ਲੈ ਦੇ ਕੇ ਕਈ ਵਾਰ ਇੱਕਾ ਦੁੱਕਾ ਲੀਡਰ ਕੋਈ ਜੀ ਆਇਆਂ ਧੰਨਵਾਦ ਸਾਡੇ ਇਲਾਕੇ 'ਚ ਆਏ ਹੋ ਜੀ, ਇਹੋ ਜਿਹਾ ਕੁਝ ਹੋਵੇ, ਪਰ ਕਿਤੇ ਨਾ ਕਿਤੇ ਉਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰੇ ਕਿ ਅਸੀਂ ਤਾਂ ਜੀ ਪੰਜ ਮੈਂਬਰੀ ਕਮੇਟੀ ਵਜੋਂ ਹੀ ਵਿਚਰ ਰਹੇ।
ਜੀ। ਹੂੰ।
ਸੋ ਜੇ ਇਕੱਠ ਇਸੇ ਤਰ੍ਹਾਂ ਵੱਧਦਾ ਰਿਹਾ, ਜੇ ਇਸੇ ਤਰ੍ਹਾਂ ਇਸ ਨੂੰ ਹੁੰਗਾਰਾ ਮਿਲਦਾ ਰਿਹਾ, ਤਾਂ ਬਾਦਲ ਧਿਰ ਦੀ ਫਿਕਰ ਵੀ ਵੱਧ ਸਕਦੀ ਹੈ।
ਜੀ। ਹੂੰ। ਹੂੰ।
ਦੂਸਰੇ ਪਾਸੇ ਕਈ ਧਿਰਾਂ ਇਹਨੂੰ ਇਸ ਤਰ੍ਹਾਂ ਵੀ ਲੈ ਰਹੀਆਂ ਨੇ ਕਿ ਜੀ ਜਾਣ ਕੇ ਦੂਜੀਆਂ ਧਿਰਾਂ ਬੰਦੇ ਭੇਜ ਦਿੰਦੀਆਂ ਨੇ ਜੀ ਕਿ ਤਾਂ ਕਿ ਇਹਨਾਂ ਨੂੰ ਭੁਲੇਖਾ ਪੈ ਜਾਵੇ, ਵੱਧ ਇਕੱਠ ਹੈ ਜੀ।
ਜੀ। ਹੂੰ।
ਦੇਖੋ ਜੀ, ਇਹ ਭਾਈ ਰੈਲੀ ਨਹੀਂ ਹੈ ਜਿਸ 'ਚ ਕੋਈ ਭੁਲੇਖਾ ਪਾਉਣਾ, ਨਾ ਇਹ ਪਹਾੜੇ ਤੇ ਲਿਆਉਣ ਵਾਲੀ ਸਥਿਤੀ ਹੈ ਕਿ ਕੋਈ ਸ਼ਕਤੀ ਪ੍ਰਦਰਸ਼ਨ ਹੈ।
ਜੀ। ਹੂੰ। ਜੀ।
ਸੋ ਇਹ ਭਰਮ ਭੁਲੇਖਾ ਪੈਣ ਵਾਲੀ ਤਾਂ ਕੋਈ ਸਥਿਤੀ ਨਹੀਂ।
ਹੂੰ।
ਸੋ ਪੰਜ ਮੈਂਬਰੀ ਕਮੇਟੀ ਜਿਵੇਂ ਆਪਣਾ ਕੰਮ ਕਰ ਰਹੀ ਹੈ ਤੇ ਦੂਸਰੇ ਪਾਸੇ ਜਿਵੇਂ ਬਾਦਲ ਧਿਰ ਦਾ ਤੁਸੀਂ ਹਵਾਲਾ ਦਿੱਤਾ, ਜੇਕਰ ਉਹਨਾਂ ਲਈ ਇਹ ਸਪਸ਼ਟ ਹੈ ਕਿ ਉਹਨਾਂ ਨੇ ਸੁਖਬੀਰ ਬਾਦਲ ਨੂੰ ਇਹ ਪ੍ਰਧਾਨ ਚੁਣਨਾ, ਫਿਰ ਚਾਹੇ 28 ਤਰੀਕ ਨੂੰ ਬੰਦ ਕਰ ਲੈਂਦੇ ਭਰਤੀ, ਚਾਹੇ ਅੱਜ ਬੰਦ ਕਰ ਲੈਂਦੇ।
ਹੂੰ। ਜੀ। ਹੂੰ।
ਜੇਕਰ ਉਹਨਾਂ ਨੂੰ ਲੱਗਦਾ ਕਿ ਅਸੀਂ ਪ੍ਰਵਾਨ ਚੜ੍ਹਨਾ, ਤਾਂ ਉਹਨਾਂ ਨੂੰ ਚੰਗਾ ਹੋਏਗਾ ਕਿ ਉਹ ਆ ਕੇ ਪੰਜ ਮੈਂਬਰੀ ਕਮੇਟੀ ਦੇ ਮੂਹਰੇ ਕਾਪੀਆਂ ਰੱਖ ਦੇਣ ਕਿ ਸਾਡੀ ਵਾਲੀਆਂ ਵੀ ਚੈੱਕ ਕਰੋ, ਤੇ ਸਾਂਝੇ ਤੌਰ ਦੇ ਉੱਤੇ ਫਿਰ ਤਾਂ ਇੱਕੇ ਦੀ ਗੱਲ ਹੋ ਸਕਦੀ ਹੈ ਕਿ ਸਾਂਝੇ ਤੌਰ ਤੇ ਡੈਲੀਗੇਟ ਬਣਾ ਲਓ ਜੀ, ਚੁਣ ਲਓ ਜਿਹੜਾ ਚੁਣ ਹੁੰਦਾ।
ਜੀ। ਹੂੰ। ਹੂੰ। ਹੂੰ।
ਪਰ ਜਦੋਂ ਪਰਿਵਾਰਵਾਦ ਨੂੰ ਤੁਸੀਂ ਹਾਵੀ ਰੱਖ ਕੇ ਚੱਲੋਗੇ, ਉਸ ਰਾਜਨੀਤੀ ਨੂੰ ਪੰਜਾਬ ਨਕਾਰ ਚੁੱਕਿਆ।
ਜੀ।
ਸੋ ਉਹ ਤੋਂ ਵੱਧ ਕੇ ਅਕਾਲੀ ਦਲ ਨੂੰ ਹੁਣ ਅਕਾਲੀ ਦਲ ਦੇ ਸਿਧਾਂਤਾਂ ਤੇ ਪਰਤਣਾ
ਹੂੰ। ਤੇ ਸਰ ਉਧਰਲੇ ਪਾਸੇ ਜੀ, ਤਾਂ ਜਦੋਂ ਅੱਜ ਪਟਿਆਲਾ ਦੇ ਸਮਾਣਾ ਦੇ ਵਿੱਚ ਵੱਡਾ ਪੰਥਕ ਇਕੱਠ ਹੁੰਦਾ ਹੈ, ਉਸੇ ਸਟੇਜ ਤੋਂ ਗੁਰਪ੍ਰਤਾਪ ਵਡਾਲਾ ਹੋਣੀ ਕਹਿੰਦੇ ਨੇ ਕਿ ਸਾਨੂੰ ਅਹੁਦਿਆਂ ਦੀ ਭੁੱਖ ਨਹੀਂ, ਅਸੀਂ ਜਿਹੜਾ ਸਾਨੂੰ ਹੁਕਮ ਲਾਇਆ ਗਿਆ ਸ੍ਰੀ ਅਕਾਲ ਤਖਤ ਸਾਹਿਬ ਤੋਂ, ਅਸੀਂ ਉਸ ਅਨੁਸਾਰ ਕੰਮ ਕਰ ਰਹੇ ਹਾਂ। ਤੇ ਮਨਪ੍ਰੀਤ ਇਆਲੀ ਵੀ ਕਹਿੰਦੇ ਨੇ ਕਿ ਕਹਿੰਦੇ ਮੈਂ ਤਾਂ ਆਪਣੀ ਸਿਆਸਤ ਛੱਡ ਕੇ ਘਰੇ ਬੈਠ ਗਿਆ ਸੀ, ਮੈਨੂੰ ਮੁੜ ਤੋਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਹਾਕ ਮਾਰੀ ਗਈ, ਮੇਰੀ ਡਿਊਟੀ ਲਾਈ ਗਈ, ਮੈਂ ਉਹ ਨਿਭਾ ਰਿਹਾ। ਉਹ ਕਹਿੰਦੇ ਕਿ ਸਾਨੂੰ ਅਹੁਦਿਆਂ ਦੀ ਭੁੱਖ ਨਹੀਂ ਹੈਗੀ।
ਪੈਣਾ। ਦੇਖੋ, ਇਹਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਇਹ ਜਿਹੜੇ ਪੰਜ ਮੈਂਬਰ ਨੇ ਨਾ, ਇਹ ਸਿੱਧੇ ਰੂਪ ਦੇ ਵਿੱਚ ਕਿਸੇ ਤਰ੍ਹਾਂ ਦੇ ਮਸਲੇ 'ਚ ਘਿਰੇ ਹੋਏ ਨਹੀਂ ਹੈਗੇ,
ਹੂੰ। ਜੀ।
ਔਰ ਲੋਕਾਂ ਨੂੰ ਇਹਨਾਂ ਦੀ ਗੱਲਬਾਤ ਟੁੰਬ ਵੀ ਰਹੀ ਹੈ। ਜੇ ਅੱਡੋ ਅੱਡ ਖੇਮਿਆਂ 'ਚ ਸੀ ਤਾਂ ਵੀ ਇਹ ਸਤਿਕਾਰ ਸੀ ਇਹਨਾਂ ਕੋਲ, ਇਹਨਾਂ ਨੇ ਆਪਣਾ ਸਤਿਕਾਰ ਖੱਟਿਆ ਹੋਇਆ ਸੀ।
ਹੂੰ।
ਖਾਸ ਕਰਕੇ ਅੱਜ ਜਿਹੜੀਆਂ ਗੱਲਾਂ ਤੁਸੀਂ ਕਹਿ ਰਹੇ ਹੋ ਕਿ ਚਾਹੇ ਵਡਾਲਾ ਸਾਹਿਬ ਨੇ ਗੱਲ ਕੀਤੀ, ਚਾਹੇ ਮਨਪ੍ਰੀਤ ਇਆਲੀ ਨੇ ਗੱਲ ਕੀਤੀ, ਅੱਜ ਗੌਰ ਕਰਨ ਵਾਲੀ ਗੱਲ ਸੀ, ਉਹਨਾਂ ਦੀ ਗੱਲਬਾਤ 'ਚ ਇੱਕ ਏਜੰਡਾ ਵੀ ਆਇਆ ਸਾਹਮਣੇ।
ਜੀ।
ਉਹਨਾਂ ਨੇ ਇਹ ਸਾਰੀ ਅੱਜ ਦੀ ਇਬਾਰਤ ਦੇ ਵਿੱਚ ਕੁਝ ਏਜੰਡਾ ਛੂਹਿਆ, ਜਿਹਦੇ ਵਿੱਚ ਉਹਨਾਂ ਨੇ ਗੱਲ ਕੀਤੀ ਕਿ ਜੀ ਅਸੀਂ ਕੁਝ ਨਿਯਮਾਂ ਤੇ ਵੀ ਕੰਮ ਕਰ ਰਹੇ ਹਾਂ ਕਿ ਕੱਲ੍ਹ ਨੂੰ ਜਿਹੜਾ ਵੀ ਅਕਾਲੀ ਦਲ ਇਸ ਡੈਲੀਗੇਟ 'ਚੋਂ ਖੜਾ ਹੋਵੇ, ਉਹਦੇ ਵਿੱਚ ਕਬਜ਼ੇ ਦੀ ਪ੍ਰਕਿਰਿਆ ਨਾ ਹੋਵੇ, ਕਿ ਪ੍ਰਧਾਨ ਦਾ ਸਮਾਂ ਹੋਵੇ ਕਿ ਇੰਨੇ ਸਮੇਂ ਲਈ ਉਹ ਪ੍ਰਧਾਨ ਬਣੇਗਾ, ਇੰਨੀ ਵਾਰ ਹੀ ਬਣ ਸਕਦਾ।
ਹੂੰ। ਜੀ। ਬਿਲਕੁਲ ਬਿਲਕੁਲ। ਹੂੰ। ਹੂੰ।
ਤੇ ਜੇਕਰ ਪ੍ਰਧਾਨ ਮੁੱਖ ਮੰਤਰੀ ਬਣਦਾ, ਮੰਨ ਲਓ ਸਰਕਾਰ ਆ ਗਈ, ਤਾਂ ਫਿਰ ਉਹਨੂੰ ਪ੍ਰਧਾਨਗੀ ਛੱਡਣੀ ਪਏਗੀ।
ਹੂੰ। ਹੂੰ। ਜੀ।
ਜੇ ਉਹਨੇ ਮੁੱਖ ਮੰਤਰੀ ਨਹੀਂ ਬਣਨਾ, ਫਿਰ ਉਹ ਪ੍ਰਧਾਨਗੀ ਰੱਖ ਲਵੇ ਮੁੱਖ ਮੰਤਰੀ ਕੋਲ।
ਹੂੰ
ਮਤਲਬ ਇੱਕ ਵਿਅਕਤੀ ਇੱਕ ਅਹੁਦਾ।
ਹੂੰ ਜੀ।
ਫਿਰ ਉਹਨਾਂ ਨੇ ਪਰਿਵਾਰ 'ਚ ਟਿਕਟਾਂ ਦੀ ਵੀ ਗੱਲ ਕੀਤੀ ਕਿ ਇੱਕ ਵਿਅਕਤੀ ਨੂੰ ਟਿਕਟ ਹੀ ਦਿਆਂਗੇ। ਸੋ ਇਹ ਸਿਧਾਂਤ ਜਿਹੜੇ ਘੜੇ ਜਾ ਰਹੇ ਨੇ, ਕੁਝ ਕੁਝ ਇਹਦੇ ਵਿੱਚੋਂ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ 2 ਦਸੰਬਰ ਦੇ ਫੈਸਲਿਆਂ ਦਾ ਝਲਕਾਰਾ ਵੀ ਉਹਦੇ ਚੋਂ ਝਲਕੇਗਾ।
ਹੂੰ ਹੂੰ ਜੀ ਬਿਲਕੁਲ।
ਉਹਦੇ ਵਿੱਚੋਂ ਤੁਹਾਨੂੰ ਖਾਸ ਕਰਕੇ ਇਕਬਾਲ ਸਿੰਘ ਝੁੰਦਾ ਦੀ ਰਿਪੋਰਟ ਵੀ ਚੇਤੇ ਆਏਗੀ। ਸੋ ਇਹੀ ਰਿਪੋਰਟ ਸੀ ਜਿਹੜੀ ਬਾਦਲ ਪਰਿਵਾਰ ਦੇ ਮੂਹਰੇ ਵੀ ਰੱਖੀ ਗਈ ਸੀ, ਉਹੀ ਅੰਤਰਿਮ ਕਮੇਟੀ 'ਚ akali dal ਬਾਦਲ ਧਿਰ ਵਾਲੀ 'ਚ ਵੀ ਰੱਖੀ ਗਈ ਸੀ, ਤੁਸੀਂ ਨਹੀਂ ਪ੍ਰਵਾਨ ਕੀਤੀ, ਤੁਸੀਂ ਉਹਦੇ ਤੇ ਅੱਗੇ ਨਹੀਂ ਵਧੇ।
ਹੂੰ ਹੂੰ ਜੀ।
ਸੋ ਜੇਕਰ ਇਹ ਧਿਰ ਉਹਦੇ ਤੋਂ ਅੱਗੇ ਵਧਦੀ ਹੈ ਤਾਂ ਲੋਕਾਂ ਦੇ ਮਨਾਂ ਨੂੰ ਗੱਲ ਲੱਗ ਸਕਦੀ ਹੈ ਕਿ ਬਿਲਕੁਲ akali dal ਪਹਿਲਾਂ ਇਦਾਂ ਨਹੀਂ ਸੀ, ਇੱਕ ਪਰਿਵਾਰ ਦੀ ਜਗੀਰ ਨਹੀਂ ਸੀ, ਇੱਕ ਵਿਅਕਤੀ ਦੀ ਜਗੀਰ ਨਹੀਂ ਸੀ, ਹੈ ਇੱਕ ਵਿਅਕਤੀ ਦੇ ਗੁਣਗਾਨ ਨਹੀਂ ਹੁੰਦਾ ਸੀ ਕਿ ਬਾਦਲ ਸਾਹਿਬ ਦੇ ਰਾਜ 'ਚ ਵਿਕਾਸ ਹੋਇਆ, ਬਾਦਲ ਨਹੀਂ ਕੀਤਾ।
ਹੂੰ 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 ਜੀ। ਹੂੰ ਜੀ।
ਠੀਕ ਹੈ, ਬਾਦਲ ਉਹਨਾਂ ਨੇ ਆਪਣਾ ਯੋਗਦਾਨ ਨਿਭਾਇਆ ਤੇ ਬਾਕੀਆਂ ਨੇ ਵੀ ਯੋਗਦਾਨ ਹੋਊਗਾ।
ਹੂੰ
ਫਿਰ ਇਹ ਲੋਕਾਂ ਨੇ ਫੈਸਲਾ ਕਰਨਾ ਕਿ ਉਹਨਾਂ ਦਾ ਚੰਗਾ ਯੋਗਦਾਨ ਕਿੰਨਾ ਸੀ ਤੇ ਮਾੜਾ ਕਿਹਦਾ ਕਿੰਨਾ ਸੀ।
ਜੀ ਜੀ।
ਸੋ ਜੇਕਰ ਇਹਨਾਂ ਸਿਧਾਂਤਾਂ ਤੇ ਅੱਗੇ ਵਧੇ ਤੇ ਦੂਸਰੇ ਪਾਸੇ ਬਾਦਲ ਧਿਰ ਨੂੰ ਜਾਂ ਤਾਂ ਸਿਧਾਂਤਾਂ ਤੇ ਪਰਤਣਾ ਪੈਣਾ, ਜਾਂ ਫਿਰ ਲੋਕ ਹੁਣ ਜਿੰਨੀ ਕੁ ਵੀ ਰਾਜਨੀਤੀ ਉਹ ਧੜਾ ਕਰ ਰਿਹਾ ਉਨੀ ਤੋਂ ਵੀ ਘਰਾਂ ਬਿਠਾ ਦੇਣਗੇ।
ਹੂੰ ਜੀ। ਹੂੰ ਤਾਂ ਸਰ ਇੱਥੇ ਇੱਕ ਗੱਲ ਖਾਸ ਇਹ ਵੀ ਹੈ ਕਿ ਇਸ ਪੰਥਕ ਇਕੱਠ ਦੇ ਵਿੱਚ ਸਟੇਜ ਤੋਂ ਇੱਕ ਇਹ ਵੀ ਮਤਾ ਪਾਇਆ ਗਿਆ ਕਿ ਜਿਹੜੇ ਤਖ਼ਤਾਂ ਦੇ ਜਿਹੜੇ ਜਥੇਦਾਰ ਸੇਵਾ ਮੁਕਤ ਕੀਤੇ ਗਏ ਨੇ, ਉਹਨਾਂ ਨੂੰ ਸੇਵਾ ਮੁਕਤ ਕਰਨ ਲਈ ਜਿਹੜੇ ਮਤੇ ਪਾਏ ਗਏ ਉਹ ਮਤੇ ਰੱਦ ਕੀਤੇ ਜਾਣੇ। ਮਤਾ ਅੱਜ ਇਸ ਜਿਹੜੀ ਦੇ ਵਿੱਚ ਪੰਥਕ ਇਕੱਠ ਹੋਇਆ ਉਸ ਸਟੇਜ ਤੋਂ ਪੰਜ ਮੈਂਬਰੀ ਕਮੇਟੀ ਦੀ ਅਗਵਾਈ ਦੇ ਵਿੱਚ ਪਾਇਆ ਗਿਆ।
ਬਿਲਕੁਲ, ਦੇਖੋ ਇਹ ਤਾਂ ਨਿਹੰਗ ਜਥੇਬੰਦੀਆਂ ਵੀ, ਸੰਤ ਸਮਾਜ ਵੀ, ਹੈ ਨਾ, ਸਿੱਖ ਬੁੱਧੀਜੀਵੀ ਸੰਗਠਨ ਵੀ ਜਾਂ ਪੰਜ ਮੈਂਬਰੀ ਕਮੇਟੀ ਦੇ ਵੱਲੋਂ ਇਹ ਗੱਲ ਅਜੇ ਵੀ ਤੁਰ ਰਹੀ ਹੈ, ਪਰ ਸੱਚਾਈ ਦੇ ਰੂਪ 'ਚ, ਹਕੀਕੀ ਦੇ ਰੂਪ ਦੇ ਵਿੱਚ ਇਹ ਗੱਲਾਂ ਹੁਣ ਬਹੁਤ ਪਿੱਛਾਂ ਛੱਡ ਦਿੱਤੀਆਂ ਨੇ ਇਹਨਾਂ ਧਿਰਾਂ ਨੇ, ਖਾਸ ਕਰਕੇ ਜਿਹੜੀ ਧਿਰ ਕਾਬਜ ਹੈ ਸ਼੍ਰੋਮਣੀ ਕਮੇਟੀ ਤੇ, ਖਾਸ ਕਰਕੇ ਜਿਹੜੀ ਧਿਰ ਦੇ ਹੱਥ ਕੰਟਰੋਲ ਹੈ ਸ਼੍ਰੋਮਣੀ ਕਮੇਟੀ ਦਾ, ਉਹ ਧਿਰਾਂ ਗਿਆਨੀ ਹਰਪ੍ਰੀਤ ਸਿੰਘ ਵਾਲੀ ਗੱਲ ਪਿੱਛੇ ਛੱਡੇ ਆ, giani raghbir singh ਵਾਲੀ ਗੱਲ ਪਿੱਛੇ ਛੱਡੇ।
ਜੀ। ਹੂੰ ਜੀ। ਹੂੰ ਹੂੰ
ਜਦੋਂ ਏਕੇ ਦੀ ਗੱਲ ਤੁਰੀ ਸੀ ਤਾਂ ਉਹਦੇ ਵਿੱਚ ਇਹ ਵੀ ਗੱਲ ਨਿਕਲ ਰਹੀ ਸੀ, ਇਹ ਫਾਰਮੂਲਾ ਵੀ ਨਿਕਲ ਰਿਹਾ ਸੀ ਕਿ ਚਲੋ ਇਕੱਲੇ ਗਿਆਨੀ ਰਘਬੀਰ ਸਿੰਘ ਨੂੰ ਵਾਪਸ ਲਿਆਉਂਦੇ ਆ।
ਹੂੰ
ਸੋ ਪਤਾ ਲੱਗ ਰਿਹਾ ਹੁਣ ਗਿਆਨੀ ਰਘਬੀਰ ਸਿੰਘ ਵੀ ਆਉਣ ਲਈ ਤਿਆਰ ਨਹੀਂ।
ਹੂੰ
ਸੋ ਇਹ ਗੱਲਾਂ ਤਾਂ ਅੱਗੇ ਵੱਧ ਗਈਆਂ, ਪਰ ਹੁਣ ਅਗਲੀ ਵਾਰ ਕੀ ਹੋਏਗਾ ਇਹ ਦੇਖਣ ਵਾਲੀ ਗੱਲ ਹੈ।
ਹੂੰ
ਤੇ ਇਹ ਸਭ ਦੇ ਦਰਮਿਆਨ ਗਿਆਨੀ ਕੁਲਦੀਪ ਸਿੰਘ ਗੜਗੱਜ ਕਿਸ ਤਰ੍ਹਾਂ ਪ੍ਰਵਾਨ ਚੜ੍ਹਦੇ ਨੇ ਜੇ ਵੀ, ਕਿਉਂਕਿ ਉਹ ਅੰਤਰਿਮ ਕਮੇਟੀ ਦੀ ਬੈਠਕ 'ਚ ਆਏ ਨਹੀਂ।
ਹੂੰ ਹੂੰ ਹੂੰ
ਇਹ ਜਦੋਂ ਆਮ ਇਜਲਾਸ ਹੋਇਆ, ਬਜਟ ਇਜਲਾਸ ਹੋਇਆ ਸ਼੍ਰੋਮਣੀ ਕਮੇਟੀ ਦਾ, ਤਾਂ ਉਹਦੇ ਵਿੱਚੋਂ ਆਏ ਨਹੀਂ।
ਹੂੰ ਜੀ।
ਸੋ ਇਸ ਲਈ ਅਜੇ ਪਹਿਲੂ ਖੜੇ ਨੇ, ਪਰ ਦੇਖਦੇ ਹਾਂ ਜੀ ਹੁਣ ਇਹ ਨਵੇਂ ਲਿਆਉਂਦੇ ਨੇ, ਨਵੇਂ ਨੂੰ ਕਿਵੇਂ ਲਿਆਉਂਦੇ ਨੇ, ਕੀ ਹੁੰਦਾ ਇਹ ਅੱਗੇ ਆਉਣ ਵਾਲੇ ਸਮੇਂ 'ਚ ਹੋਏਗਾ।
ਹੂੰ ਹੂੰ
ਸੋ ਇਹ ਗੱਲ ਤੁਰੀ ਜ਼ਰੂਰ ਰਹਿਣੀ ਹੈ ਜਦੋਂ ਤੱਕ ਪ੍ਰਵਾਨ ਜਥੇਦਾਰ ਸਾਹਮਣੇ ਨਹੀਂ ਆਉਂਦੇ, ਸੰਗਤ ਨੂੰ ਆਪਣੇ ਉਸ ਤਰ੍ਹਾਂ ਦੇ ਰੂਪ 'ਚ ਨਹੀਂ ਮਿਲਦੇ ਜਿਹੜੇ ਲੱਗਣ ਕਿ ਸੰਗਤ ਦੇ ਜਥੇਦਾਰ ਨੇ।
ਹੂੰ ਜੀ। ਜੀ, ਤਾਂ ਸਰ ਇਸ ਦੇ ਨਾਲ ਖਬਰ ਇਹ ਵੀ ਹੈ ਕਿ SGPC ਦੇ ਵੱਲੋਂ ਹੁਣ ਸੰਗਤ ਤੋਂ ਵੀ ਸੁਝਾਅ ਲਏ ਜਾਣੇ ਨੇ ਕਿ ਕਿਸ ਤਰੀਕੇ ਦਾ ਵਿਧੀ ਵਿਧਾਨ ਬਣਾਇਆ ਜਾਵੇ ਜਥੇਦਾਰਾਂ ਦੀ ਨਿਯੁਕਤੀ ਦੇ ਲਈ ਜਾਂ ਸੇਵਾ ਮੁਕਤੀ ਦੇ ਲਈ, ਜਾਂ ਕਿਸ ਤਰੀਕੇ ਦੇ ਜਿਹੜੇ ਜਥੇਦਾਰ ਨੇ ਉਹ ਤਖਤਾਂ ਦੇ ਉੱਪਰ ਲਗਾਏ ਜਾਣ।
ਦੇਖੋ, ਵੈਸੇ ਨਾ ਗੌਰ ਕਰਨ ਵਾਲੀ ਗੱਲ ਹੈ ਕਿ ਜਿਸ ਦਿਨ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਬਜਟ ਇਜਲਾਸ ਸੀਗਾ, ਉਹਦੇ ਵਿੱਚ ਇੱਕ ਮਤਾ ਲਿਆਂਦਾ ਗਿਆ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਨੂੰ ਨਿਯੁਕਤੀ ਸੰਬੰਧੀ ਕਿ ਜੀ ਅਸੀਂ ਉਹਨਾਂ ਦੀ ਨਿਯੁਕਤੀ ਸਰਬ ਪ੍ਰਮਾਣ ਤੌਰ ਤੇ ਕਰਾਂਗੇ, ਸਾਂਝੀ ਕਮੇਟੀ ਚ ਬਣਾਵਾਂਗੇ।
ਹੂੰ ਜੀ
ਉੱਥੇ ਇਕੱਲੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੀ।
ਹੂੰ
ਗੌਰ ਕਰਿਓ, ਉਹਦੇ ਵਿੱਚ ਤਖਤ ਸ੍ਰੀ ਦਮਦਮਾ ਸਾਹਿਬ ਜਾਂ ਤਖਤ ਸ੍ਰੀ ਕੇਸਗੜ੍ਹ ਸਾਹਿਬ ਜਾਂ ਐਦਾਂ ਨਹੀਂ ਲਿਖਿਆ ਸੀ ਕਿ ਜਥੇਦਾਰ ਸਾਹਿਬਾਨ ਦੀ, ਤਖਤਾਂ ਦੇ ਜਥੇਦਾਰ ਸਾਹਿਬਾਨ ਦੀ, ਉਹ 'ਚ ਅਕਾਲ ਤਖਤ ਸਾਹਿਬ ਦਾ ਜ਼ਿਕਰ।
ਜੀ ਹੂੰ
ਇਹਦਾ ਮਤਲਬ ਤੁਸੀਂ ਇਸ ਨੂੰ ਇੱਕ ਤਖਤ ਤੱਕ ਸੀਮਿਤ ਕਰ ਰਹੇ ਹੋ, ਦੋਵਾਂ ਦਾ ਕੰਟਰੋਲ ਅਜੇ ਵੀ ਆਪਣੇ ਕੋਲ ਰੱਖਣਾ ਚਾਹੁੰਦੇ ਹੋ।
ਜੀ
ਕੀ ਇਹ ਪਹਿਲੂ ਹੈ?
ਹੂੰ ਜੀ
ਪਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਖਾਸ ਕਰ ਜਦੋਂ ਧਾਮੀ ਹੋਰਾਂ ਨੂੰ ਵਾਪਸ ਲਿਆਉਂਦਾ ਤਾਂ ਉਹਦੇ ਵਿੱਚ ਇਹ ਨੁਕਤਾ ਸੀ ਕਿ ਧਾਮੀ ਹੋਰੀਂ ਕਹਿੰਦੇ ਸੀ ਕਿ ਮੈਂ ਜੇ ਵਾਪਸ ਆਵਾਂ ਤਾਂ ਦਿਖੇ ਕੀ ਕਿ ਮੇਰੇ ਆਉਣ ਨਾਲ ਕੀ ਹੋ ਰਿਹਾ।
ਹੂੰ ਹੂੰ
ਹੁਣ ਦੇਖਣਾ ਤਾਂ ਇਹ ਚਾਹੀਦਾ ਸੀ ਕਿ ਤੁਸੀਂ 7 ਮੈਂਬਰੀ ਕਮੇਟੀ ਮੁੜ ਕੇ ਬਹਾਲ ਕਰਦੇ, ਤੁਸੀਂ ਉਹਦੇ ਵੀ ਪ੍ਰਧਾਨ ਸੀ, ਤੁਹਾਡਾ ਉਹਦਾ ਵੀ ਅਸਤੀਫਾ ਪ੍ਰਵਾਨ ਨਹੀਂ ਹੋਇਆ ਸੀ, ਪਰ ਤੁਸੀਂ ਉਧਰ ਨੂੰ ਰੁਖ ਨਹੀਂ ਕਰ ਰਹੇ।
ਜੀ ਹੂੰ ਜੀ
ਪਰ ਤੁਸੀਂ ਸੰਗਤ ਦੇ ਵਿੱਚ ਮੁੜ ਕੇ ਆਪਣੀ ਮਕਬੂਲਤਾ ਹਾਸਲ ਕਰਨ ਦੇ ਲਈ ਤੁਸੀਂ ਇਸ ਨੁਕਤੇ ਤੇ ਕੰਮ ਕੀਤਾ ਕਿ ਲਓ ਮੈਂ ਕਾਟ ਦੇ ਰਿਹਾ ਜੀ, ਜਿਹੜੀਆਂ ਧਿਰਾਂ ਕਹਿੰਦੀਆਂ ਸੀ ਜਥੇਦਾਰਾਂ ਨੂੰ ਤੋਰ ਦਿੰਦੇ ਨੇ, ਅਸੀਂ ਜੀ ਬੜੇ ਆਦਰ ਨਾਲ ਤੋਰਾਂਗੇ, ਬੜੇ ਸਤਿਕਾਰ ਨਾਲ ਲਿਆਵਾਂਗੇ, ਅਸੀਂ ਨਿਯੁਕਤੀ ਜੀ ਕਮੇਟੀ ਰਾਹੀਂ ਕਰਾਂਗੇ ਤੇ ਕਮੇਟੀ ਦੀ ਨਿਯੁਕਤੀ ਸੰਗਤ ਰਾਹੀਂ ਕਰਾਂਗੇ ਤੇ ਜਥੇਦਾਰਾਂ ਦੀ ਨਿਯੁਕਤੀ ਔਰ ਸੇਵਾ ਮੁਕਤੀ ਦਾ ਜੋ ਵਿਧੀ ਵਿਧਾਨ ਹੋਵੇ ਉਹ ਸੰਗਤ ਦੀ ਪ੍ਰਵਾਨਤਾ ਨਾਲ ਲਵਾਂਗੇ, ਉਹਨਾਂ ਦੀ ਸੁਝਾਅ ਨਾਲ ਲਵਾਂਗੇ।
ਹੂੰ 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 ਜੀ ਹੂੰ
ਸੋ ਇਸ ਤਰ੍ਹਾਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੇ ਆਪਣਾ ਸਪੇਸ ਕ੍ਰੀਏਟ ਦੁਬਾਰਾ ਵਾਪਸ ਆ ਕੇ ਕਰਨ ਦੀ ਕੋਸ਼ਿਸ਼ ਕੀਤੀ। ਸੋ ਉਸ ਤਰ੍ਹਾਂ ਦਾ ਮਤਾ ਵੀ ਆਇਆ ਬਜਟ ਇਜਲਾਸ ਦੇ ਵਿੱਚ, ਉਹ ਮਤਾ ਪਾਸ ਵੀ ਕਰਾ ਲਿਆ, ਚਾਹੇ ਦੂਜਿਆਂ ਨਾਲ ਧੱਕਾ ਮੁੱਕੀ ਹੋਈ, ਬਾਹਰ ਕੱਢੇ, ਰੋਸ਼ ਹੋਇਆ, ਅਗਲੇ ਆਪਣੇ ਮਤਾ ਪਾਸ ਕਰਾ।
ਜੀ ਹੂੰ ਜੀ ਹੂੰ ਜੀ ਹੂੰ ਤੇ ਸਰ ਹੂੰ
ਹੁਣ ਬਕਾਇਦਾ ਤੌਰ ਤੇ ਇਹ ਗੱਲ ਉਹਨਾਂ ਨੇ ਜਨਤਕ ਕੀਤੀ ਆ ਕਿ ਜੀ 20 ਅਪ੍ਰੈਲ ਤੱਕ, ਮਤਲਬ ਜੇਕਰ ਅੱਜ ਆਪਾਂ ਗੱਲ ਕਰੀਏ, ਜੇ ਆਪਾਂ 31 ਮਾਰਚ ਨੂੰ ਗੱਲ ਕਰ ਰਹੇ ਹਾਂ ਤਾਂ ਭਾਵ ਮੰਨ ਲਓ ਅੱਜ ਤੋਂ ਮੰਨ ਲਓ ਜਾਂ ਕੱਲ੍ਹ ਤੋਂ ਮੰਨ ਲਓ ਕਿ 20 ਦਿਨ ਨੇ ਅੱਗੇ ਸੰਗਤ ਕੋਲ, ਉਹ 'ਚ ਸਮੁੱਚੇ ਪੰਜਾਬ ਦਾ ਸਿੱਖ ਜਗਤ ਭਾਈਚਾਰਾ, ਮੁਲਕ ਦੇ ਕਿਸੇ ਵੀ ਕੋਨੇ 'ਚ ਵੱਸਦਾ ਸਿੱਖ ਜਗਤ ਭਾਈਚਾਰਾ, ਦੁਨੀਆ ਦੇ ਕਿਸੇ ਵੀ ਕੋਨੇ 'ਚ ਵੱਸਦਾ ਸਿੱਖ ਭਾਈਚਾਰਾ, ਸਿੱਖ ਸੰਪਰਦਾਵਾਂ, ਸੰਤ ਸਮਾਜ, ਟਕਸਾਲ, ਸਿੱਖ ਸੁਸਾਇਟੀਆਂ, ਸਿੱਖ ਸਭਾਵਾਂ, ਉਹਦੇ ਵਿੱਚ ਨਿਹੰਗ ਜਥੇਬੰਦੀਆਂ, ਵੱਖੋ ਵੱਖ ਸਿੱਖ ਬੁੱਧੀਜੀਵੀ ਵਰਗ, ਚਿੰਤਤ ਵਰਗ, ਉਹ 'ਚ ਰਾਗੀ ਢਾਡੀ ਜਥੇ, ਸਾਰਾ ਕੁਝ ਕਿਸੇ ਵੀ ਰੂਪ ਦੇ ਵਿੱਚ ਕੋਈ ਹੋਵੇ, ਉਹ ਕਹਿੰਦੇ ਜੀ ਕਿ ਤੁਸੀਂ ਜਥੇਦਾਰਾਂ ਦੀ ਨਿਯੁਕਤੀ ਕਿਵੇਂ ਹੋਵੇ, ਉਹਨਾਂ ਦਾ ਵਿਧੀ ਵਿਧਾਨ ਕੀ ਹੋਵੇ, ਉਹਨਾਂ ਨੂੰ ਲਿਆਉਣ ਲੱਗੇ, ਸਥਾਪਿਤ ਕਰਨ ਲੱਗੇ, ਸੇਵਾ ਮੁਕਤ ਕਰਨ ਲੱਗੇ ਕਿਹੜੇ-ਕਿਹੜੇ ਨਿਯਮਾਂ ਵੱਲ ਹੋਣੇ ਚਾਹੀਦੇ ਨੇ, ਉਹਦੇ ਉੱਤੇ ਆਪਾਂ ਕੰਮ ਕਰਨਾ ਤੇ ਸੰਗਤ ਆਪਣੇ ਸੁਝਾਅ ਖੁੱਲ੍ਹੇ ਰੂਪ 'ਚ ਭੇਜੇ।
ਜੀ ਜੀ ਹੂੰ ਜੀ ਜੀ ਹੂੰ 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 ਜੀ ਹੂੰ ਜੀ ਹੂੰ ਜੀ ਹੂੰ ਜੀ ਹੂੰ ਹੂੰ
ਤੇ ਤਿੰਨ ਤਰੀਕੇ ਦਿੱਤੇ ਕਿ ਇੱਕ ਤਾਂ ਦਸਤਾਵੇਜ਼ੀ ਰੂਪ 'ਚ ਆ ਕੇ ਚਾਹੇ ਕੋਰੀਅਰ ਕਰਾ ਦਿਓ, ਡਾਕ ਰਾਹੀਂ ਭੇਜ ਦਿਓ, ਚਿੱਠੀ ਪੱਤਰ ਰਾਹੀਂ ਭੇਜ ਦਿਓ, ਆਪ ਆ ਕੇ ਸ਼੍ਰੋਮਣੀ ਕਮੇਟੀ ਦੇ ਦਫ਼ਤਰ 'ਚ ਜਮ੍ਹਾਂ ਕਰਾ ਦਿਓ।
ਹੂੰ ਜੀ ਹੂੰ ਜੀ ਹੂੰ
ਉਹ ਕਹਿੰਦੇ ਜੀ SGPC ਦੀ ਈਮੇਲ ਹੈ ਜਿਹੜੀ, ਉਹਦੇ ਉੱਤੇ ਤੁਸੀਂ ਭੇਜ ਸਕਦੇ ਹੋ info@sgpc.net ਤੇ,
ਜੀ ਹੂੰ
@sgpc.net, ਇਸ ਈਮੇਲ ਤੇ ਆਪਣੇ ਸੁਝਾਅ ਭੇਜ ਸਕਦੇ ਹੋ।
ਜੀ।
ਜਾਂ ਉਹ ਕਹਿੰਦੇ ਅਸੀਂ WhatsApp number, ਇਹ ਫੋਨ ਨੰਬਰ ਨਹੀਂਗਾ, ਸਿਰਫ WhatsApp number ਹੈ ਜਿਹੜਾ 77101 36200, ਮਤਲਬ 77101362, ਫਿਰ ਉਹ ਤੋਂ ਬਾਅਦ 20, ਸੋ ਇਸ ਤਰ੍ਹਾਂ 36200, ਮਤਲਬ ਇਹਦੇ ਉੱਤੇ ਕਹਿੰਦੇ ਤੁਸੀਂ WhatsApp ਰਾਹੀਂ ਆਪਣੇ ਸੁਝਾਅ ਭੇਜ ਸਕਦੇ ਹੋ।
ਹੂੰ ਜੀ। ਹੂੰ ਜੀ।
ਸੋ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੋਰੀ ਕਿਤੇ ਨਾ ਕਿਤੇ ਇਹ ਸੁਨੇਹਾ ਦੇਣ ਦੀ ਕੋਸ਼ਿਸ਼ ਕਰ ਰਹੇ ਨੇ ਕਿ ਆਉਂਦੇ ਸਮੇਂ ਲਈ ਅਸੀਂ ਇਸ ਮਸਲੇ ਨੂੰ ਦਰੁਸਤ ਕਰ ਦਾਂਗੇ।
ਹੂੰ ਜੀ।
ਪਰ ਕੁਝ ਧਿਰਾਂ ਇਹ ਵੀ ਚੇਤੇ ਕਰਾਉਂਦੀਆਂ ਨੇ ਕਿ ਇਹ ਤੋਂ ਪਹਿਲਾਂ ਵੀ ਇੱਕ ਵਾਰ ਇਦਾਂ ਖਰੜਾ ਤਿਆਰ ਹੋ ਚੁੱਕਿਆ, ਉਹ ਖਰੜਾ ਮੁੜ ਮੁੜ ਕੇ ਕਦੇ ਵਾਚਿਆ ਨਹੀਂ ਗਿਆ, ਕਦੇ ਉਹਦੇ ਤੇ ਮੰਥਨ ਨਹੀਂ ਹੋਇਆ।
ਹੂੰ ਹੂੰ ਜੀ।
ਸੋ ਕੀ ਗਰੰਟੀ ਹੈ ਕਿ ਤੁਸੀਂ ਹੁਣ ਵੀ ਇਹ ਸਾਰਾ ਕੁਝ ਕਰਨ ਤੋਂ ਬਾਅਦ ਕਰੋਗੇ?
ਹੂੰ
ਦੂਜੇ ਪਾਸੇ ਕੁਝ ਧਿਰਾਂ ਇਹ ਕਹਿੰਦੀਆਂ ਕਿ ਇਹ ਫੌਰੀ ਮਸਲੇ ਨੂੰ ਟਾਲਣ ਦੀ ਕੋਸ਼ਿਸ਼ ਹੈ, ਜਿਹੜਾ ਹੁਣ ਜਥੇਦਾਰਾਂ ਵਾਲਾ ਮਸਲਾ ਖੜਾ ਹੈ ਕਿ ਤਿੰਨ ਜਥੇਦਾਰਾਂ ਦੀ ਵਾਪਸੀ ਕਰੋ ਜੀ, ਦੋ ਜਥੇਦਾਰਾਂ ਨੂੰ ਲਿਆਓ ਜੀ, ਚਲੋ ਇੱਕ ਨੂੰ ਹੀ ਲਿਆਓ ਜੀ, ਜਿਹੜਾ ਇਹ ਨੁਕਤਾ ਚੱਲ ਰਿਹਾ ਉਸ ਮਸਲੇ ਨੂੰ ਟਾਲਣ ਦੀ ਇੱਕ ਕਵਾਇਦ ਹੈ, ਬਾਅਦ ਚੋਂ ਫਿਰ ਕਿਸੇ ਨੇ ਨਹੀਂ ਪੁੱਛਣਾ।
ਹੂੰ ਹੂੰ ਜੀ। ਹੂੰ ਜੀ।
ਕੁਝ ਕਹਿੰਦੇ ਕਿ ਹੋ ਸਕਦਾ ਇੱਕ ਜਥੇਦਾਰ ਦੀ ਨਿਯੁਕਤੀ ਇਦਾਂ ਕਰ ਲਿਆ ਕਰਨਗੇ, ਦੋ ਦਾ ਕੰਟਰੋਲ ਫਿਰ ਆਪਣੇ ਕੋਲ ਰੱਖਣਗੇ ਤੇ ਨਾਲ ਜਦੋਂ ਬਾਕੀਆਂ ਨੂੰ ਬੈਠਣਾ ਪੈਂਦਾ ਸਿੰਘ ਸਾਹਿਬ ਦੇ ਰੂਪ 'ਚ, ਹੈੱਡ ਗ੍ਰੰਥੀ ਦੇ ਰੂਪ 'ਚ, ਉਹਨਾਂ ਨੂੰ ਕੰਟਰੋਲ ਕਰਨਗੇ, ਕਿ ਕੰਟਰੋਲ ਨਹੀਂ ਛੱਡਣਾ ਚਾਹੁੰਦੇ।
ਹੂੰ ਜੀ। ਹੂੰ ਹੂੰ
ਸੋ ਆਹੀ ਦਿੱਕਤ ਬਾਦਲ ਧਿਰ ਲਈ ਮੁਸੀਬਤ ਬਣਦੀ ਜਾ ਰਹੀ ਹੈ ਕਿ ਉਹ ਕੰਟਰੋਲ ਆਪਣੇ ਹੱਥ 'ਚ ਰੱਖਣਾ ਚਾਹੁੰਦੇ ਨੇ, ਜਦੋਂ ਕਿ ਕੰਟਰੋਲ ਸੰਗਤ ਕੋਲ ਹੈ ਨਾ, ਉਹਨਾਂ ਕੋਲ ਹੋਣਾ ਚਾਹੀਦਾ, ਸੰਗਤ ਵੱਡੀ ਹੈ।
ਜੀ। ਹੂੰ ਹੂੰ ਹੂੰ
ਸੋ ਗੁਰੂ ਸਾਹਿਬ ਦੇ ਜੇ ਤੁਸੀਂ ਦਸਮ ਪਾਤਸ਼ਾਹ ਦੇ ਸਿਧਾਂਤ ਦੇ ਨਾਲ ਹਿਸਾਬ ਨਾਲ ਸਮਝੋ ਤਾਂ ਵੀ ਉਹ ਮਤਲਬ ਜਿਵੇਂ ਪੰਜ ਪਿਆਰਿਆਂ ਨੂੰ ਪਹਿਲ ਦਿੰਦੇ ਨੇ।
ਜੀ। ਹੂੰ
ਸੋ ਇਹ ਇਸ ਲਈ ਇੱਥੇ ਕਿਤੇ ਨਾ ਕਿਤੇ ਇਸ ਨੁਕਤੇ ਤੇ ਦੇਖਣ ਵਾਲੀ ਗੱਲ ਹੈ ਕਿ ਸ਼੍ਰੋਮਣੀ ਕਮੇਟੀ ਹੁਣ ਇਸ ਮਸਲੇ ਚੋਂ ਬਾਹਰ ਨਿਕਲੂਗੀ ਕਿ ਜਾਂ 20 ਅਪ੍ਰੈਲ ਆਉਂਦਿਆਂ ਤੱਕ ਨਵੇਂ ਮਸਲੇ 'ਚ ਉਲਝੂਗੀ, ਇਹ ਦੇਖਣ ਵਾਲੀ ਗੱਲ।
ਜੀ। ਹੂੰ
ਪਰ ਜੇ ਇਦਾਂ ਹੋ ਜਾਵੇ ਵਿਧੀ ਵਿਧਾਨ ਤਾਂ ਇਹ ਚੰਗਾ ਹੋ ਜਾਵੇ।
ਜੀ। ਤੇ ਜੀ, ਤੇ ਸਰ ਉਧਰਲੇ ਪਾਸੇ ਕਿਸਾਨਾਂ ਨੂੰ ਲੈ ਕੇ ਵੀ ਵੱਡੀ ਖਬਰ ਆ ਕਿ ਕਿਸਾਨਾਂ ਨੇ ਅੱਜ ਰੋਸ ਪ੍ਰਦਰਸ਼ਨ ਕੀਤੇ ਨੇ, ਪੰਜਾਬ ਦੇ ਮੁੱਖ ਮੰਤਰੀ, ਮੰਤਰੀਆਂ ਦੇ ਰਿਹਾਇਸ਼ਾਂ ਦਾ ਘਿਰਾਓ ਕੀਤਾ, ਇੱਥੋਂ ਤੱਕ ਕਿ ਕਈ ਥਾਵਾਂ ਤੇ ਜਿਹੜੀ ਪ੍ਰਸ਼ਾਸਨ ਦੇ ਨਾਲ ਕਿਸਾਨਾਂ ਦੀ ਬਹਿਸ ਹੁੰਦੀ ਵੀ ਨਜ਼ਰ ਆਈ ਆ।
ਹਾਂ ਬਿਲਕੁਲ ਜੀ, ਜਿਸ ਤਰ੍ਹਾਂ ਕਿਸਾਨਾਂ ਨੂੰ ਸ਼ੰਭੂ ਔਰ ਖਨੌਰੀ ਬਾਰਡਰ ਤੋਂ ਚੱਕਿਆ ਗਿਆ ਹੈ ਨਾ, ਉਹ ਤਰੀਕੇ ਤੇ ਸਵਾਲ ਹੈ।
ਹੂੰ
ਤੇ ਪੁਲਿਸ ਕਹਿੰਦੀ ਹੈ ਜੀ ਸਾਰਾ ਸਮਾਨ ਅਸੀਂ ਵਾਪਸ ਕਰਤਾ। ਤੇ ਮੇਰੀ ਅੱਜ ਵੀ ਹਰਿਆਣਾ 'ਚ ਕੁਝ ਆਗੂਆਂ ਨਾਲ ਗੱਲ ਹੋ ਰਹੀ ਸੀ, ਉਹ ਦੱਸ ਰਹੇ ਸੀ ਕਿ ਹਰਿਆਣਾ ਤੋਂ ਬੰਦੇ ਠੇਕੇ ਤੇ ਭਰਤੀ ਕੀਤੇ, ਉਹ ਦਿਹਾੜੀਆਂ ਤੇ ਬੁਲਾਏ, ਉਹਨਾਂ ਨੂੰ ਟਰੈਲੀਆਂ ਦੇ ਕੇ ਟਾਸਕ ਦੇ ਕੇ ਭੇਜਿਆ ਕਿ ਇੱਥੇ ਛੱਡ ਕੇ ਆਓ, ਉੱਥੇ ਛੱਡ ਕੇ ਆਓ।
ਜੀ। ਹੂੰ
ਤੇ ਮਤਲਬ ਕਹਿੰਦੇ ਦਿੱਲੀ ਦੇ ਬਾਰਡਰਾਂ ਤੱਕ ਟਰੈਲੀਆਂ ਲੱਭ ਰਹੀਆਂ ਨੇ ਲੋਕਾਂ ਦੇ ਘਰਾਂ ਚੋਂ, ਮੁਲਾਜ਼ਮਾਂ ਦੇ ਘਰਾਂ ਚੋਂ, ਪੰਜਾਬ ਪੁਲਿਸ ਵਾਲਿਆਂ ਦੇ ਰਿਸ਼ਤੇਦਾਰਾਂ ਚੋਂ ਮਿਲ ਗਈ ਜੀ, ਸਰਪੰਚ ਦੇ ਮਿਲ ਗਈ ਜੀ, ਐਮਐਲਏ ਦਾ ਰੌਲਾ ਪਈ ਜਾਂਦਾ, ਮਤਲਬ ਇਸ ਤਰ੍ਹਾਂ ਦਾ ਵਰਤਾਰਾ।
ਹੂੰ ਬਿਲਕੁਲ ਜੀ। ਹੂੰ
ਸੋ ਇੱਧਰ ਪੰਜਾਬ 'ਚ ਕੋਈ ਲੁਕੋਈ ਜਾਂਦਾ, ਕੋਈ ਕਹਿੰਦਾ ਜੀ ਦਿੱਲੀ ਦੇ ਬਾਰਡਰਾਂ ਤੱਕ ਛੱਡ ਆਏ ਨੇ।
ਜੀ।
ਸੋ ਇਹ ਜਿਹੜਾ ਤਰੀਕਾ ਉਸ ਨੂੰ ਲੈ ਕੇ ਵੀ ਰੋਸਾ ਹੈ।
ਹੂੰ
ਤੇ ਮਸਲਾ ਜਿਉਂ ਦਾ ਤਿਉਂ ਅਜੇ ਖੜਾ ਹੈ, ਕਿਸਾਨੀ ਮਸਲੇ ਜਿਉਂ ਦੇ ਤਿਉਂ ਖੜੇ ਨੇ, ਉਹ ਤੋਂ ਬਾਅਦ ਵੀ ਸਰਕਾਰ ਨੇ ਪਹਿਲ ਕਦਮੀ ਨਹੀਂ ਕੀਤੀ।
ਹੂੰ ਜੀ। ਹੂੰ
ਸੋ ਇਸ ਲਈ ਹੁਣ ਬਕਾਇਦਾ ਤੌਰ ਤੇ ਅੱਜ ਖਾਸ ਕਰਕੇ ਡੱਲੇਵਾਲ ਹੋਰਾਂ ਦੀ ਧਿਰ ਤੇ ਉਹਨਾਂ ਦੇ ਕੁਝ ਸਹਿਯੋਗੀ ਸੰਗਠਨ, ਕੁਝ ਕਹਿੰਦੇ ਬਾਹਰ ਵੀ ਆ ਰਹੇ ਨੇ ਉਹ ਸੰਗਠਨ ਉਹਦੇ ਵਿੱਚੋਂ, ਹੈਨਾ, ਤੇ ਉਹਦੇ ਦੂਸਰੇ ਪਾਸੇ ਪੰਨੂ ਪੰਧੇਰ ਵਾਲੀ ਜਥੇਬੰਦੀ, ਇਹਨਾਂ ਵੱਲੋਂ ਅੱਜ 17 ਜਾਂ 18 ਜ਼ਿਲ੍ਹਿਆਂ ਦੇ ਵਿੱਚ ਸਿੱਧੇ ਰੂਪ 'ਚ ਪ੍ਰਦਰਸ਼ਨ, ਕਈ ਜ਼ਿਲ੍ਹਿਆਂ 'ਚ ਤਾਂ ਦੋ ਦੋ ਤਿੰਨ ਤਿੰਨ ਥਾਵਾਂ ਤੇ, ਕਈ ਜ਼ਿਲ੍ਹਿਆਂ 'ਚ ਇੱਕ ਇੱਕ ਥਾਵਾਂ ਤੇ, ਖਾਸ ਕਰਕੇ ਐਮਐਲਏ ਆਮ ਆਦਮੀ ਪਾਰਟੀ ਦੇ ਜਾਂ ਮੰਤਰੀਆਂ ਦੇ ਘਰਾਂ ਮੂਹਰੇ ਤਾਂ ਖਾਸਾ ਘਿਰਾਓ, ਮੁੱਖ ਮੰਤਰੀ ਦੇ ਘਰ ਮੂਹਰੇ ਸੰਗਰੂਰ 'ਚ ਟਕਰਾਅ ਵੀ ਹੋਇਆ, ਜਲੰਧਰ 'ਚ ਖਾਸਾ ਟਕਰਾਅ ਦੇਖਣ ਨੂੰ ਮਿਲਿਆ, ਤਰਨਤਾਰਨ ਕੀ, ਸੰਗਰੂਰ ਕੀ, ਮੋਗਾ ਕੀ, ਹੈ ਨਾ, ਬਾਕੀ ਮਤਲਬ ਸਾਰੇ ਲਗਭਗ ਪੂਰੇ ਪੰਜਾਬ ਦੇ ਵਿੱਚ ਅੱਜ ਕਿਸਾਨਾਂ ਨੇ ਆਪਣੀ ਮੌਜੂਦਗੀ ਦਰਜ ਕਰਾਈ।
ਹੂੰ ਜੀ। ਹੂੰ ਜੀ। ਜੀ। ਹੂੰ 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 ਜੀ। ਹੂੰ ਹੂੰ
ਸੋ ਇਸ ਨੂੰ ਆਉਂਦੇ ਸਮੇਂ 'ਚ ਸਰਕਾਰ ਕਿਵੇਂ ਲੈਂਦੀ ਹੈ, ਦੇਖਣ ਵਾਲੀ ਗੱਲ ਹੋਏਗੀ।
ਜੀ। ਹੂੰ ਜੀ।
ਸੋ ਚੰਗਾ ਹੋਵੇ ਸਰਕਾਰ ਕਿਸਾਨਾਂ ਦੀ ਗੱਲ ਸੁਣ ਕੇ ਉਹਨਾਂ ਦੇ ਮਸਲੇ ਨੂੰ ਨੇੜੇ ਲਾਵੇ, ਨਹੀਂ ਆਉਂਦੀਆਂ ਚੋਣਾਂ 'ਚ ਇਹਨਾਂ ਲਈ ਮੁਸ਼ਕਲਾਂ ਵਧਣੀਆਂ ਨੇ।
ਹੂੰ ਹਾੜੀ ਦਾ ਸੀਜ਼ਨ ਆਉਣ ਵਾਲਾ, ਸਰਕਾਰ ਕਹਿੰਦੀ ਹੈ ਕਿ ਅਸੀਂ ਜਿਹੜਾ ਹੁਣ ਭਲਕੇ ਤੋਂ ਯਾਨੀ ਕਿ 1 ਅਪ੍ਰੈਲ ਤੋਂ ਸਾਰੇ ਪ੍ਰਬੰਧ ਮੁਕੰਮਲ ਨੇ, ਅਸੀਂ ਕਣਕ ਦੀ ਖਰੀਦ ਸ਼ੁਰੂ ਕਰ ਦਾਂਗੇ। ਕੀ ਕੁਝ ਖਬਰਾਂ, ਕਿੰਨੇ ਕੁ ਪ੍ਰਬੰਧ ਸਰਕਾਰ ਨੇ ਕਰ ਲਿਆ ਜੀ?
3 ਕੁ ਦਿਨ ਪਹਿਲਾਂ ਤਾਂ ਮੁੱਖ ਮੰਤਰੀ ਸਾਹਿਬ ਦਿੱਲੀ ਗੱਲ ਕਰਦੇ ਸੀ, ਮੈਂ ਜਾ ਆਇਆ ਜੀ, ਮੇਰੀ ਗੱਲ ਹੋ ਗਈ ਜੀ, ਸਾਰਾ ਕੁਝ ਠੀਕ ਹੋ ਗਿਆ। ਮਤਲਬ 3 ਦਿਨ ਪਹਿਲਾਂ ਤਿਆਰੀ ਹੁੰਦੀ ਹੁੰਦੀ ਹੈ ਇਸ ਕੰਮ ਦੀ, ਜਿਹੜੀ ਕੰਮ ਦੀ ਤਿਆਰੀ ਤੁਹਾਨੂੰ ਝੋਨਾ ਸੰਭਾਲਣ ਤੋਂ ਬਾਅਦ ਤੁਰੰਤ ਕਰਨੀ ਹੁੰਦੀ ਆ।
ਹੂੰ ਜੀ।
ਤੁਸੀਂ ਹੁਣ ਦਮ ਕਰ ਰਹੇ ਹੋ।
ਜੀ।
ਮੈਂ ਅਜੇ ਤੱਕ ਕੋਈ ਅਜਿਹੀ ਰਿਪੋਰਟ ਨਹੀਂ ਦੇਖੀ ਕਿ ਸਰਕਾਰ ਨੇ ਮੰਡੀ ਬੋਰਡ ਨਾਲ ਮੀਟਿੰਗ ਕੀਤੀ ਹੋਵੇ, ਮੰਡੀ ਬੋਰਡ ਦੀਆਂ ਆਪਣੀਆਂ ਮੀਟਿੰਗਾਂ ਹੋ ਕੇ ਕੋਈ ਬਾਰਦਾਨੇ ਦਾ ਹਿਸਾਬ ਕਿਤਾਬ ਆਇਆ ਹੋਵੇ, ਹੈ ਨਾ, ਕਿੰਨਾ ਕਣਕ ਕਿੱਥੇ ਰੱਖਣੀ ਆ, ਕਦੋਂ ਚੱਕਣੀ ਆ, ਹੈ ਨਾ, ਕਿਵੇਂ ਉਹਨੂੰ ਲਦਾਈ ਕਰਾਉਣੀ ਆ।
ਹੂੰ ਹੂੰ ਜੀ ਜੀ।
ਹਾਂ, ਅਦਾਇਗੀ ਦਾ ਢੰਡੋਰਾ ਜ਼ਰੂਰ ਪਿੱਟ ਰਹੇ ਨੇ ਕਿ ਲਓ ਜੀ ਸਾਨੂੰ ਲਿਮਟ ਮਨਜ਼ੂਰ ਹੋ ਗਈ।
ਹੂੰ ਜੀ।
ਭਰਾਵਾ, ਇਹ ਲਿਮਟ ਮਨਜ਼ੂਰ ਕੋਈ ਨਵੀਂ ਚੀਜ਼ ਨਹੀਂ ਗੀ, ਇਹ ਹਰ ਵਾਰ ਪਹਿਲਾਂ ਇਦਾਂ ਹੀ ਹੁੰਦੀ ਹੈ।
ਹੂੰ ਜੀ।
ਇਹ ਪੁਰਾਣਾ ਵਰਤਾਰਾ ਇਸੇ ਦਾ।
ਹੂੰ
ਇਹ ਆਰਬੀਆਈ ਨੇ ਗਰੰਟੀ ਲੈਣੀ ਹੁੰਦੀ ਹੈ ਕਿ ਇੰਨਾ ਮਾਲ ਚੱਕ ਹੋ ਜਾਊਗਾ ਜੇ ਇੰਨਾ ਤੁਹਾਡੇ ਪੈਸੇ ਮਿਲ ਜਾਣਗੇ, ਤੇ ਉਹ ਮਾਲ ਕਿਵੇਂ ਵੱਧ ਜਾਂਦਾ, ਉਹ ਤੋਂ ਬਾਅਦ ਕੁਝ ਹੋਰ ਲਿਮਟ ਵਧਾਉਣੀ ਪੈ ਜਾਂਦੀ ਹੈ।
ਜੀ।
ਸੋ ਇਹ ਰੂਟੀਨ ਚੱਲਿਆ ਆਉਂਦਾ, ਉਹਦੇ ਵਿੱਚ ਕੋਈ ਨਵੀਂ ਮੱਲ ਨਹੀਂ ਮਾਰ ਲਈ।
ਹੂੰ
ਸਵਾਲ ਇਹ ਹੈ ਕਿ ਝੋਨੇ ਵਾਲੇ ਪ੍ਰਬੰਧ ਤਾਂ ਨਹੀਂ ਤੁਹਾਡੇ ਜਿਹੇ ਜਿਹੇ ਝੋਨੇ ਸਮੇਂ ਹੋਏ ਸੀ, ਕਿਵੇਂ ਜੀਰੀ ਰੁਲੀ, ਕਿਵੇਂ ਕਿਸਾਨ ਰੁਲਿਆ, ਕਿਵੇਂ ਸਮਾਨ ਰੁਲਿਆ, ਕਿੰਨੀ ਦੇਰ ਮੰਡੀ ਚੋਂ ਚੁਕਾਈ ਲਦਾਈ, ਤੇ ਕੀ ਤੁਸੀਂ ਬਾਰਦਾਨੇ ਦਾ ਪ੍ਰਬੰਧ ਕਰ ਲਿਆ?
ਜੀ। ਬਿਲਕੁਲ, ਉੱਥੇ ਬਹੁਤ ਖੱਜਲ ਖੁਆਰ ਹੋਏ। ਹੂੰ ਹੂੰ
ਕੀ ਤੁਸੀਂ ਮਤਲਬ ਕਿ ਜਿਹੜੀ ਲੇਬਰ ਹੈ ਉਹਦੇ ਨਾਲ ਉਹਦਾ ਪ੍ਰਬੰਧ ਕਰ ਲਿਆ?
ਜੀ।
ਕੀ ਤੁਸੀਂ ਟਰਾਂਸਪੋਰਟ ਦਾ ਪ੍ਰਬੰਧ ਕਰ ਲਿਆ?
ਹੂੰ
ਕੀ ਡੀਸੀਆਂ ਨੇ ਆਪੋ ਆਪਣੇ ਪੱਧਰ ਦੇ ਉੱਤੇ ਆੜ੍ਹਤੀਆਂ ਨਾਲ ਰਾਬਤਾ, ਮੰਡੀਆਂ ਵਾਲਿਆਂ ਨਾਲ ਰਾਬਤਾ ਆਪਸ 'ਚ ਹੋ ਗਿਆ?
ਜੀ। ਹੂੰ ਜੀ।
ਸੋ ਇਹ ਸਾਰੇ ਸਵਾਲ ਅਜੇ ਅਧੂਰੇ ਪਏ ਨੇ। ਬੇਸ਼ੱਕ ਜ਼ਰੂਰੀ ਨਹੀਂ ਕਿ ਸਵੇਰ ਤੋਂ ਹੀ ਸਾਰੀਆਂ ਮੰਡੀਆਂ ਚਾਲੂ ਹੋ ਜਾਣੀਆਂ, ਕਈ ਥਾਵਾਂ ਤੇ ਹਫ਼ਤਾ ਰੁਕ ਕੇ ਵੀ ਮਾਲ ਆਊਗਾ, 10 ਦਿਨ ਪਹਿਲਾਂ ਵੀ ਮਾਲ ਆਊਗਾ।
ਜੀ।
ਸੋ ਮਤਲਬ ਮੋਸਟਲੀ ਤਾਂ 15 ਤਰੀਕ ਤੋਂ ਬਾਅਦ ਮੰਡੀਆਂ ਭਖਣਗੀਆਂ, ਪਰ ਕਣਕ ਦਾ ਸੀਜ਼ਨ ਲੰਬਾ ਵੀ ਨਹੀਂ ਹੁੰਦਾ।
ਜੀ ਜੀ। ਬਿਲਕੁਲ, ਵਿਸਾਖੀ ਦੇ ਨੇੜੇ ਆਉਂਦੀਆਂ।
ਹਾਂ, ਕਣਕ ਦਾ ਸੀਜ਼ਨ ਜ਼ਿਆਦਾ ਝੋਨੇ ਜਿੰਨਾ ਲੰਬਾ ਵੀ ਨਹੀਂ ਹੁੰਦਾ ਤੇ ਕਣਕ 'ਚ ਮੌਇਸਚਰ ਵਾਲਾ ਵੀ ਐਡਾ ਬੜਾ ਮਸਲਾ ਨਹੀਂ ਹੁੰਦਾ।
ਹੂੰ
ਸੋ ਪਰ ਪੰਜਾਬ ਸਰਕਾਰ ਨੇ ਅਜੇ ਤੱਕ ਇਹ ਤਾਂ ਦੱਸਿਆ ਹੀ ਨਹੀਂ ਗਾ ਜੀ ਕਿ ਤੁਸੀਂ ਤਾਂ ਮੁਰਗੀਆਂ ਤੱਕ ਦੇ ਮੁਆਵਜ਼ੇ ਦੇਣੇ ਸੀ, ਤੁਸੀਂ ਤਾਂ ਹੈ ਨਾ, ਅਜੇ ਤਾਂ ਪਿਛਲੀਆਂ ਦੇ ਮੁਰਗੀਆਂ ਛੱਡੋ, ਮੂੰਗੀ ਵਾਲਾ ਨਹੀਂ ਕਿਸੇ ਨੂੰ ਮੁਆਵਜ਼ੇ ਮਿਲੇ ਪੂਰੇ, ਤੇ ਹੁਣ ਵੀ ਕਈ ਥਾਵਾਂ ਤੇ ਗੜੇਮਾਰੀ ਨਾਲ ਕਣਕ ਦਾ ਨੁਕਸਾਨ ਹੋਇਆ ਤੇ ਉਹਦੀ ਭਰਪਾਈ ਲਈ ਤੁਹਾਡੇ ਕੋਲ ਕੋਈ ਗੱਲ ਹੀ ਨਹੀਂ ਗੀ।
ਹੂੰ ਹੂੰ ਜੀ। ਹੂੰ ਹੂੰ
ਤੁਹਾਡੇ ਤਾਂ ਐਮਐਲਏ ਵੀ ਖੜ ਕੇ ਪੁੱਛਦੇ ਸੀ, ਉਹਨਾਂ ਨੂੰ ਵੀ ਸਹੀ ਜਵਾਬ ਨਹੀਂ ਮਿਲਿਆ।
ਹੂੰ
ਸੋ ਇਹ ਇੱਕ ਤਰੀਕ ਵਾਲੀ ਮੰਡੀ ਹੈ।
ਹੂੰ
ਜੇਕਰ ਇਹਦੇ ਵਿੱਚ ਵੀ ਇਹਨਾਂ ਦਾ, ਕਿਉਂਕਿ ਦਾਅਵੇ ਤਾਂ ਇਹ ਕੀਤੇ ਜਾਂਦੇ ਰਹੇ ਨੇ ਕਿ ਅੱਜੇ ਚੱਕੋ ਜੀ, ਜਦੇ ਚੱਕੋ ਜੂ ਜੀ, ਸ਼ਾਮ ਨੂੰ ਪੈਸੇ ਜੀ, 24 ਘੰਟੇ ਸਾਰਾ ਕੁਝ।
ਹੂੰ ਜੀ।
ਜਦੋਂ ਕਿ ਦੂਸਰੇ ਪਾਸੇ ਪੰਜਾਬ ਦੇ ਵਿੱਚ ਲਗਾਤਾਰ ਸੀਲੋਆਂ ਨੂੰ ਦਰਵਾਜ਼ੇ ਖੁੱਲ ਰਹੇ ਨੇ, ਲਗਾਤਾਰ ਕੰਟਰੈਕਟ ਫਾਰਮਿੰਗ ਵਾਲੇ ਫਾਰਮੂਲੇ ਚੱਲ ਰਹੇ ਨੇ।
ਹੂੰ ਹੂੰ ਹੂੰ
ਰਾਣਾ ਗੁਰਜੀਤ ਵੀ ਉਹ 'ਚ ਧੂੜ 'ਚ ਆਪਣਾ ਟੱਟੂ ਭਜਾਈ ਫਿਰਦੇ ਨੇ ਕਿ ਮੈਂ ਮੱਕੀ ਕੰਟਰੈਕਟ ਫਾਰਮਰ ਰਾਹੀਂ ਬਜਾ ਕੇ ਸਾਰਾ ਪੈਸੇ ਦੇ ਦੂੰਗਾ।
ਹੂੰ ਹੂੰ
ਇਹ ਕੰਟਰੈਕਟ ਫਾਰਮਿੰਗ ਹੈ ਤੇ ਉਹਦੇ ਲਈ ਕਿੰਨਾ ਧੋਖੇ ਹੋਏ ਨੇ ਜਾਂ ਉਹੋ ਜਿਹਾ ਕਾਨੂੰਨ ਰੱਦ ਕਰਾ ਕੇ ਆਏ ਆ।
ਹੂੰ ਜੀ।
ਸੋ ਇਸ ਲਈ ਪੰਜਾਬ 'ਚ ਸੀਲੋ ਵਾਲਾ ਕਾਨੂੰਨ ਵੀ ਤੇ ਮਤਲਬ ਖੁੱਲੀ ਮੰਡੀ ਵਾਲਾ ਕਾਨੂੰਨ ਵੀ ਤੇ ਕੰਟਰੈਕਟ ਫਾਰਮਿੰਗ ਵਾਲਾ ਕਾਨੂੰਨ ਵੀ ਕਿਤੇ ਨਾ ਕਿਤੇ ਲਾਗੂ ਹੋ ਰਿਹਾ, ਜਿਹੜਾ ਆਉਂਦੇ ਸਮੇਂ 'ਚ ਮੰਡੀਆਂ ਨੂੰ ਖਤਮ ਕਰਨ ਵਾਲੇ ਪਾਸੇ ਨੂੰ ਤੁਰ ਰਿਹਾ।
ਹੂੰ ਹੂੰ
ਉਧਰ ਨੂੰ ਨਾ ਸਰਕਾਰ ਦਾ ਗੌਰ ਹੈ, ਨਾ ਅਜੇ ਪੰਜਾਬ ਵਾਸੀਆਂ ਦਾ ਗੌਰ ਹੈ।
ਹੂੰ ਜੀ।
ਜਥੇਬੰਦੀਆਂ ਆਪਣੇ ਪੱਧਰ ਤੇ ਜਿੰਨਾ ਕੁ ਹੈ ਓਨਾ ਕੁ ਮੁੱਦਾ ਚੁੱਕ ਰਹੀ।
ਹੂੰ ਤੇ ਨਾਲ ਖਬਰ ਇਹ ਵੀ ਹੈ ਕਿ ਅੱਜ ਜਿਹੜਾ ਕਰਨਲ ਬਾਠ ਦਾ ਮਸਲਾ ਚੱਲ ਰਿਹਾ ਸੀ, ਉਹਨਾਂ ਦੇ ਪਤਨੀ ਬੀਤੇ ਦਿਨ ਦੇਸ਼ ਦੇ ਰੱਖਿਆ ਮੰਤਰੀ ਦੇ ਨਾਲ ਮੀਟਿੰਗ ਕਰਕੇ ਆਏ ਸੀ, ਮੁਲਾਕਾਤ ਕਰਕੇ ਆਏ ਸੀ। ਅੱਜ ਪੰਜਾਬ ਦੇ ਮੁੱਖ ਮੰਤਰੀ ਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਨੇ ਭਰੋਸਾ ਦਿੱਤਾ ਕਿ ਤੁਹਾਨੂੰ ਜਿਹੜਾ ਬਣਦਾ ਇਨਸਾਫ ਮਿਲੇਗਾ। ਇੱਥੋਂ ਤੱਕ ਕਿ ਜਿਹੜਾ ਗੱਡੀ ਤੱਕ ਵੀ ਛੱਡ ਕੇ ਗਏ ਨੇ ਕਹਿੰਦੇ।
ਹਾਂ ਬਿਲਕੁਲ ਜੀ, ਅੱਜ ਕਰਨਲ ਬਾਠ ਹੋਰਾਂ ਦੀ ਧਰਮ ਪਤਨੀ ਘੰਟਾ ਖੰਡ ਦੀ ਬੈਠਕ ਤੋਂ ਬਾਅਦ ਕਾਫੀ ਖੁਸ਼ ਨਜ਼ਰ ਆਏ, ਕਾਫੀ ਸੰਤੁਸ਼ਟ ਨਜ਼ਰ ਆਏ, ਸਲੂਟ ਕਰਦੇ ਨਜ਼ਰ ਆਏ ਮੁੱਖ ਮੰਤਰੀ ਸਾਹਿਬ ਨੂੰ।
ਹੂੰ
ਸੋ ਪਤਾ ਨਹੀਂ ਕਿ ਮਤਲਬ ਕਿ ਇਸ ਔਰੇ ਦਾ ਅਸਰ ਹੁੰਦਾ ਹੈ, ਪਤਾ ਨਹੀਂ ਮਤਲਬ ਕਿ ਉਹਨਾਂ ਨੂੰ ਲੱਗਦਾ ਕਿ ਸਾਡਾ ਇਨਸਾਫ ਇਹੀ ਹੈ ਕਿ ਨਾਨਕ ਸਿੰਘ ਨੂੰ, SSP Nanak Singh ਨੂੰ ਬਦਲ ਦਿਓ, ਹੈ ਨਾ, ਜਾਂ ਉਹਨਾਂ ਨੂੰ ਲੱਗਦਾ ਕਿ ਸਾਡਾ ਇਨਸਾਫ ਇਹੀ ਹੈ CBI ਨੂੰ ਜਾਂਚ ਦੇ ਦਿਓ।
ਜੀ। ਹੂੰ ਹੂੰ
ਵੈਸੇ ਉਹ ਕਹਿੰਦੇ ਸੀ ਕਿ 6 ਵਜੇ ਤੱਕ ਹੋ ਜਾਣਾ ਉਸ ਦਾ, ਜਦ ਤੱਕ ਕਿ ਪ੍ਰੋਗਰਾਮ ਦਰਸ਼ਕ ਦੇਖ ਰਹੇ ਤਦ ਤੱਕ ਕੋਈ ਮੁੱਖ ਮੰਤਰੀ ਸਾਹਿਬ ਦਾ ਆ ਜਾਵੇ ਇਹਦੇ ਤੇ ਫੈਸਲਾ, ਹੈ ਨਾ।
ਜੀ।
ਪਰ ਫਿਰ ਵੀ ਸਵਾਲ ਇਹ ਹੈ ਕਿ ਤੁਹਾਡੀ ਇਨਸਾਫ ਦੀ ਪਰਿਭਾਸ਼ਾ ਕੀ ਹੈ?
ਹੂੰ
ਤੁਸੀਂ ਕਿਸ ਨੂੰ ਇਨਸਾਫ ਮੰਨਦੇ ਹੋ?
ਜੀ।
ਕੀ ਤੁਸੀਂ ਪੁਲਿਸ ਦੇ ਵਿਵਹਾਰ ਦੇ ਸੁਧਾਰ ਲਈ ਤੁਰੇ ਸੀ ਜਾਂ ਸਿਰਫ ਆਪਣੀ ਕਾਰਵਾਈ ਕਰਾ ਕੇ ਤੁਸੀਂ ਲਾਂਭੇ ਹੋਣ ਲਈ ਪਰੇ ਹੋ ਜਾਣਾ?
ਹੂੰ ਹੂੰ
ਕੀ ਤੁਹਾਡੀ ਲੜਾਈ ਇੰਨੀ ਸੀ?
ਹੂੰ ਜੀ।
ਕੀ ਤੁਹਾਡੀ ਲੜਾਈ ਇਹੀ ਸੀ ਕਿ ਸਾਨੂੰ ਦਿੱਲੀ ਬੁਲਾ ਕੇ ਕੇਂਦਰੀ ਮੰਤਰੀਆਂ ਨੇ ਮੀਟਿੰਗ ਕਰ ਲਈ, ਸਾਨੂੰ ਪੰਜਾਬ ਦੇ ਮੁੱਖ ਮੰਤਰੀ, ਮਤਲਬ ਪੰਜਾਬ ਦਾ ਮੁੱਖ ਮੰਤਰੀ ਕਹਿੰਦਾ ਜੀ ਮੈਂ ਪਹਿਲਾਂ ਜ਼ਿਆਦਾ ਬਿਜੀ ਸੀ, ਸੈਸ਼ਨ ਵੀ ਸੀ, ਜਾਂ ਸੈਸ਼ਨ 'ਚ ਭਰਾਵਾ ਕਿੰਨਾ ਕੁ ਆਏ ਹੋ ਤੁਸੀਂ ਤੇ ਇੰਨੇ ਕਿਹੜੇ ਬਿਜੀ ਹੋ ਗਏ ਤੁਸੀਂ?
ਹੂੰ ਹੂੰ
ਸੋ ਇਸ ਲਈ ਇਹ ਵੀ ਸਮਝਣ ਦੀ ਲੋੜ ਆ ਕਿ ਕਿਤੇ ਨਾ ਕਿਤੇ ਇਹ ਬੜੇ ਦਰਾਂ ਤੇ ਜਾ ਕੇ ਬੰਦਾ ਭਰਮਾਇਆ ਵੀ ਜਾਂਦਾ।
ਜੀ। ਹੂੰ
ਸੋ ਇਹ ਬਾਅਦ ਚੋਂ ਨਾ ਪਤਾ ਲੱਗੇ ਕਿ ਸਾਡੇ ਨਾਲ ਠੱਗੀ ਠੋਰੀ ਹੋ ਗਈ।
ਜੀ।
ਪਰ ਮੇਰਾ ਸਵਾਲ ਅਜੇ ਵੀ ਵੱਡਾ ਇਹ ਖੜਾ ਕਿ ਕੀ ਤੁਸੀਂ ਸਿਰਫ ਕਰਨਲ ਵਾਲੇ ਮਸਲੇ ਤੇ ਆਪਣੀ ਪਰਿਭਾਸ਼ਾ ਅਨੁਸਾਰ ਇਨਸਾਫ ਲੈਣ ਤੁਰੇ ਸੀ ਕਿ ਆਹ ਮਸਲਾ ਹੋ ਜਾਵੇ ਸਾਡਾ ਮਸਲਾ ਹੱਲ, ਜਾਂ ਤੁਸੀਂ ਇਹ ਤੁਰੇ ਸੀ ਕਿ ਪੁਲਿਸ ਦਾ ਇਹ ਵਤੀਰਾ ਕਿਉਂ, ਇਹ ਤਰੀਕਾ ਉਹ ਕਦੋਂ ਬਦਲੂਗਾ, ਉਹਦੇ ਬਦਲਣ ਲਈ ਕਿਹਨੇ ਲੜਾਈ ਲੜਨੀ ਹੈ?
ਹੂੰ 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 ਜੀ।
ਸੋ ਮਤਲਬ ਜਦੋਂ ਬੜੇ ਘਰਾਣਿਆਂ ਦੀ ਲੜਾਈ ਹੋਵੇ, ਬੜੇ ਅਹੁਦਿਆਂ ਦੀ ਲੜਾਈ ਹੋਵੇ, ਤਾਂ ਲੋਕ ਤਾਂ ਨਾਲ ਆਉਣ, ਇਹ ਤੁਸੀਂ ਇੱਛਾ ਰੱਖਦੇ ਹੋ।
ਹੂੰ ਹੂੰ
ਪਰ ਜਦੋਂ ਤੁਸੀਂ ਸਮਝੌਤੇ ਕਰੋ, ਜਦੋਂ ਤੁਸੀਂ ਫੈਸਲੇ ਕਰੋ ਤੇ ਤਦ ਆਮ ਲੋਕ ਬਾਹਰ ਹੋ ਜਾਣ, ਤੇ ਜਦੋਂ ਆਮ ਲੋਕਾਂ ਦੀ ਲੜਾਈ ਹੋਵੇ ਤਦ ਬੜੇ ਘਰਾਣੇ ਕਦੇ ਨਜ਼ਰ ਨਹੀਂ ਆਉਂਦੇ।
ਜੀ। ਇਹਨਾਂ ਮਸਲਿਆਂ ਦੇ ਉੱਪਰ ਚਰਚਾ ਕਰਨ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।